ਮੈਂ 1995 ਦੇ ਵਿੱਚ ਹਰਿਆਣਾ ਸਕੂਲ ਦੇ ਵਿੱਚੋਂ 10ਵੀਂ ਫਸਟ ਡਿਵੀਜ਼ਨ ਦੇ ਵਿੱਚ ਪਾਸ ਕੀਤੀ ਸੀ। ਮੈਂ ਇੱਕ ਮੁਸਲਿਮ ਘਰਾਣੇ ਦੇ ਨਾਲ ਸੰਬੰਧ ਰੱਖਦੀ ਸੀ। ਉਸ ਸਮੇਂ ਲੜਕੀਆਂ ਨੂੰ ਜ਼ਿਆਦਾ ਪੜ੍ਹਾਉਣ ਦੀ ਇਜਾਜ਼ਤ ਨਹੀਂ ਸੀ, ਪਰ ਸਾਡੇ ਘਰ ਦੀ ਸਥਿਤੀ ਬਹੁਤ ਖਰਾਬ ਸੀ। ਮੇਰੇ ਪਾਪਾ ਵੀ ਨਹੀਂ ਸਨ, ਉਹ ਆਰਮੀ ਦੇ ਵਿੱਚ ਦੇਸ਼ ਦੇ ਨਾਂ ਤੇ ਸ਼ਹੀਦ ਹੋ ਗਏ ਸਨ। ਮੇਰੇ ਘਰ ਦੇ ਵਿੱਚ ਮੈਂ ਅਤੇ ਮੇਰਾ ਛੋਟਾ ਭਰਾ ਸੀ। ਮੇਰੀ ਮਾਂ ਦੀ ਵੀ ਕੈਂਸਰ ਦੇ ਕਾਰਨ ਮੌਤ ਹੋ ਗਈ ਸੀ, ਜਿਸ ਦੇ ਕਾਰਨ ਮੈਂ ਅੱਗੇ ਦੀ ਪੜ੍ਹਾਈ ਨਾ ਕਰ ਸਕੀ। ਇਸ ਤਰ੍ਹਾਂ ਹੀ ਮੈਂ ਇੱਕ ਨਰਸ ਦੇ ਨਾਲ ਉਸ ਦੀ ਹੈਲਪਿੰਗ ਦਾ ਕੰਮ ਕਰਦੀ ਸੀ ਅਤੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ। ਹੁਣ ਮੈਂ ਪਿੰਡ ਦੇ ਵਿੱਚ ਮੰਨੀ ਜਾਂਦੀ ਸੀ ਅਤੇ ਹਰ ਇੱਕ ਬੱਚੇ ਦੀ ਡਿਲੀਵਰੀ ਕਰਵਾਉਂਦੀ ਸੀ। ਮੇਰਾ ਨਾਮ ਐਸ਼ਾ ਹੈ ਅਤੇ ਮੈਂ ਹਰਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਦੀ ਜਾਣੀ ਪਹਿਚਾਨੀ ਦਾਈ ਸੀ। ਮੈਂ ਜ਼ਿੰਦਗੀ ਦੇ ਵਿੱਚ ਬਹੁਤ ਹੀ ਅਜੀਬ ਤਰ੍ਹਾਂ ਦੇ ਕੇਸ ਦੇਖੇ ਸਨ, ਪਰ ਇਸ 14 ਸਾਲ ਦੀ ਬੱਚੀ ਦਾ ਕੇਸ ਸਭ ਤੋਂ ਜ਼ਿਆਦਾ ਪਰੇਸ਼ਾਨ ਕਰਨ ਵਾਲਾ ਸੀ, ਜੋ ਬਿਨਾਂ ਆਦਮੀ ਦੇ ਪ੍ਰੈਗਨੈਂਟ ਹੋ ਗਈ ਸੀ। ਅਗਸਤ ਦਾ ਮਹੀਨਾ ਸੀ। ਮੈਂ ਸਵੇਰ ਦੀ ਨਮਾਜ਼ ਪੜ੍ਹਨ ਦੇ ਲਈ ਉੱਠੀ ਤਾਂ ਮੇਰਾ ਮੋਬਾਈਲ ਵੱਜਣ ਲੱਗਾ। ਮੇਰੇ ਦਿਮਾਗ ਦੇ ਵਿੱਚ ਇੱਕਦਮ ਪਿੰਡ ਦੀਆਂ ਸਾਰੀਆਂ ਔਰਤਾਂ ਘੁੰਮਣ ਲੱਗੀਆਂ ਸਨ ਅਤੇ ਕਿਸੇ ਦੀ ਵੀ ਡਿਲੀਵਰੀ ਦੇ ਦਿਨ ਨੇੜੇ ਨਹੀਂ ਸਨ, ਅਤੇ ਫਿਰ ਇੰਨੀ ਸਵੇਰੇ ਸਵੇਰੇ ਮੈਨੂੰ ਕਿਸ ਨੇ ਫੋਨ ਕਰ ਦਿੱਤਾ। ਮੈਂ ਜਲਦੀ ਨਾਲ ਫੋਨ ਚੱਕਿਆ ਤਾਂ ਅੱਗੇ ਤੋਂ ਸਾਜੀਆ ਬੋਲੀ ਸੀ। ਉਹ ਬਹੁਤ ਘਬਰਾਈ ਹੋਈ ਲੱਗ ਰਹੀ ਸੀ। ਕਹਿਣ ਲੱਗੀ, ਜਲਦੀ ਨਾਲ ਮੇਰੇ ਘਰ ਆ ਜਾਓ। ਮੈਂ ਬੋਲੀ, ਕੀ ਹੋਇਆ ਸਾਜੀਆ, ਸਭ ਕੁਝ ਠੀਕ ਠਾਕ ਤਾਂ ਹੈ ਨਾ? ਉਹ ਕਹਿਣ ਲੱਗੀ ਕਿ ਜੇਕਰ ਸਭ ਕੁਝ ਠੀਕ ਠਾਕ ਹੁੰਦਾ ਤਾਂ ਇੰਨੀ ਸੁਬਾਹ ਤੁਹਾਨੂੰ ਫੋਨ ਕਰਦੀ ਕਿ। ਮੈਂ ਕਿਹਾ, ਚਲੋ ਠੀਕ ਹੈ, ਮੈਨੂੰ ਨਮਾਜ਼ ਪੜ੍ਹਨ ਦਿਓ, ਫਿਰ ਮੈਂ ਤੁਹਾਡੇ ਘਰ ਆਉਂਦੀ ਹਾਂ। ਫੋਨ ਦੇ ਵਿੱਚੋਂ ਸਾਜੀਆ ਦੀ ਰੋਣ ਦੀ ਆਵਾਜ਼ ਆ ਰਹੀ ਸੀ। ਉਹ ਕਹਿਣ ਲੱਗੀ, ਤੁਸੀਂ ਜਿਸ ਅੱਲਾ ਦੀ ਇਬਾਦਤ ਕਰ ਰਹੇ ਹੋ, ਮੈਂ ਉਸ ਦਾ ਵਾਸਤਾ ਦੇ ਕੇ ਹੀ ਤੁਹਾਨੂੰ ਕਹਿ ਰਹੀ ਹਾਂ, ਮੇਰੇ ਘਰ ਆ ਜਾਓ। ਮੈਂ ਕਿਹਾ, ਆਉਂਦੀ ਹਾਂ, ਤੁਸੀਂ ਫਿਕਰ ਨਾ ਕਰੋ। ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ ਸੀ। ਮੈਂ ਹੈਰਾਨ ਸੀ ਕਿ ਸਾਜੀਆ ਨੂੰ ਅਚਾਨਕ ਮੇਰੀ ਇਸ ਤਰ੍ਹਾਂ ਜ਼ਰੂਰਤ ਕਿਉਂ ਪੈ ਗਈ। ਉਸ ਨੂੰ ਵਿਧਵਾ ਹੋਏ ਵੀ 10 ਸਾਲ ਹੋ ਗਏ ਸਨ। ਕਿਤੇ ਉਸ ਨੇ ਕੋਈ ਗਲਤ ਕਦਮ ਤਾਂ ਨਹੀਂ ਚੁੱਕ ਲਿਆ ਅਤੇ ਜ਼ਮਾਨੇ ਦੇ ਡਰ ਤੋਂ ਮੈਨੂੰ ਘਰ ਬੁਲਾ ਰਹੀ ਹੋਵੇ। ਜੋ ਵੀ ਸੀ, ਮੈਂ ਉਸ ਦੇ ਬਾਰੇ ਦੇ ਵਿੱਚ ਆਪਣੇ ਦਿਲ ਦੇ ਵਿੱਚ ਕੋਈ ਗਲਤ ਖਿਆਲ ਨਹੀਂ ਲਿਆ ਸਕਦੀ ਸੀ। ਬਲਕਿ ਮੈਂ ਕੀ, ਪੂਰਾ ਪਿੰਡ ਸਾਜੀਆ ਅਤੇ ਉਸ ਦੇ ਘਰ ਵਾਲਿਆਂ ਨੂੰ ਬਹੁਤ ਇੱਜ਼ਤ ਦੇ ਨਾਲ ਦੇਖਦਾ ਸੀ। ਸਾਜੀਆ ਅਤੇ ਉਸ ਦੀ ਮਾਂ ਦੀ ਕਿਸਮਤ ਦੇ ਵਿੱਚ ਉੱਪਰ ਵਾਲੇ ਨੇ ਬਹੁਤ ਸਾਰੇ ਦੁੱਖ ਲਿਖੇ ਸਨ। ਸਾਜੀਆ ਜਦੋਂ 2 ਸਾਲ ਦੀ ਸੀ ਤਾਂ ਉਸ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀ। ਉਸ ਸਮੇਂ ਸਾਜੀਆ ਦੀ ਮਾਂ ਜਵਾਨ ਸੀ। ਵਿਆਹ ਨੂੰ ਵੀ ਅਜੇ 3-4 ਸਾਲ ਹੀ ਹੋਏ ਸਨ। ਸਹੁਰੇ ਘਰ ਵਾਲਿਆਂ ਨੇ ਮਨਹੂਸ ਦਾ ਠੱਪਾ ਮੱਥੇ ਤੇ ਲਗਾ ਦਿੱਤਾ ਅਤੇ ਘਰੋਂ ਕੱਢ ਦਿੱਤਾ ਸੀ। ਉਹ ਆਪਣੇ ਮਾਂ-ਪਿਓ ਦੇ ਘਰ ਆ ਗਈ ਸੀ। ਭਰਾਵਾਂ ਨੇ ਵੀ ਘਰ ਵਿੱਚ ਜਗ੍ਹਾ ਨਹੀਂ ਦਿੱਤੀ। ਮਜਬੂਰੀ ਵਿੱਚ ਆਪਣੀ ਬੇਟੀ ਦੇ ਨਾਲ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਲੱਗੀ ਅਤੇ ਲੋਕਾਂ ਦੇ ਕੱਪੜੇ ਸਿਉਂ ਕੇ ਆਪਣਾ ਅਤੇ ਆਪਣੀ ਬੇਟੀ ਦਾ ਪੇਟ ਪਾਲਣ ਲੱਗੀ। ਉਸ ਦੀਆਂ ਸਾਰੀਆਂ ਖੁਸ਼ੀਆਂ ਆਪਣੀ ਬੇਟੀ ਦੇ ਨਾਲ ਹੀ ਸਨ।
ਅਤੇ ਉਹ ਇਹ ਕਹਿੰਦੀ ਸੀ ਕਿ ਮੈਨੂੰ ਤਾਂ ਖੁਸ਼ੀ ਨਹੀਂ ਮਿਲੀ, ਆਪਣੀ ਬੇਟੀ ਨੂੰ ਹਰ ਖੁਸ਼ੀ ਦਿਆਂਗੀ। ਲੋਕਾਂ ਨੇ ਉਸ ਨੂੰ ਕਿਹਾ ਕਿ ਤੁਸੀਂ ਵਿਆਹ ਕਰ ਲਓ, ਤੁਹਾਨੂੰ ਵੀ ਸਹਾਰਾ ਮਿਲ ਜਾਵੇਗਾ ਤੇ ਬੱਚੀ ਨੂੰ ਵੀ ਬਾਪ ਮਿਲ ਜਾਵੇਗਾ। ਤਾਂ ਉਸ ਦਾ ਇਹੀ ਜਵਾਬ ਹੁੰਦਾ ਸੀ ਕਿ ਜੇਕਰ ਬੱਚੀ ਨੂੰ ਪਿਓ ਨੇ ਕਬੂਲ ਕਰਨ ਤੋਂ ਮਨ੍ਹਾ ਕਰ ਦਿੱਤਾ ਤਾਂ। ਖੈਰ, ਜਦੋਂ ਸਾਜੀਆ ਵੱਡੀ ਹੋਈ ਤਾਂ ਉਸ ਦੀ ਮਾਂ ਨੇ ਉਸ ਦਾ ਵਿਆਹ ਇੱਕ ਬਹੁਤ ਹੀ ਵੱਡੇ ਘਰਾਣੇ ਵਿੱਚ ਕਰ ਦਿੱਤਾ ਸੀ। ਹੁਣ ਉਹ ਬਹੁਤ ਖੁਸ਼ ਰਹਿਣ ਲੱਗੀ ਸੀ ਕਿ ਉੱਪਰ ਵਾਲੇ ਨੇ ਮੈਨੂੰ ਖੁਸ਼ੀਆਂ ਦੇ ਦਿੱਤੀਆਂ ਹਨ, ਮੇਰੀ ਬੱਚੀ ਦਾ ਘਰ ਵਸ ਗਿਆ ਹੈ। ਪਰ ਕੌਣ ਜਾਣਦਾ ਸੀ ਕਿ ਉਸ ਦੀ ਬੇਟੀ ਵੀ ਵਿਧਵਾ ਹੋ ਕੇ ਦੁੱਖ ਹੀ ਝੱਲੇਗੀ। ਸਾਜੀਆ ਵਿਧਵਾ ਹੋ ਗਈ ਸੀ ਅਤੇ ਆਪਣੀ ਮੰਮੀ ਦੇ ਘਰ ਆ ਗਈ ਸੀ। ਭੂਆ ਤਾਂ ਮਨੋਂ ਟੁੱਟ ਹੀ ਗਈ ਸੀ। ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਕਦੇ ਸੁੱਕਦੇ ਨਹੀਂ ਸਨ। ਭੂਆ ਦੀ ਤਰ੍ਹਾਂ ਹੀ ਸਾਜੀਆ ਦੇ ਗੋਦੀ ਦੇ ਵਿੱਚ ਵੀ ਇੱਕ ਬੱਚੀ ਸੀ। ਇਹਨਾਂ ਦੋਹਾਂ ਮਾਂ ਬੇਟੀ ਨੇ ਸ਼ਰਾਫਤ ਦਾ ਰਿਕਾਰਡ ਤੋੜ ਦਿੱਤਾ ਸੀ। ਉਹਨਾਂ ਦੀ ਇੱਜ਼ਤ ਸਾਰੇ ਹੀ ਕਰਦੇ ਸਨ। ਮੈਂ ਸੋਚਿਆ ਕਿ ਮੈਂ ਨਮਾਜ਼ ਸਾਜੀਆ ਦੇ ਘਰ ਤੋਂ ਵਾਪਸ ਆ ਕੇ ਹੀ ਪੜ੍ਹ ਲਵਾਂਗੀ। ਮੈਂ ਦਰਵਾਜ਼ਾ ਖੜਕਾਇਆ। ਉਸ ਸਮੇਂ ਹੀ ਦਰਵਾਜ਼ਾ ਖੁੱਲ੍ਹ ਗਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਸਾਜੀਆ ਫੋਨ ਕਰਨ ਤੋਂ ਬਾਅਦ ਹੀ ਦਰਵਾਜ਼ੇ ਉੱਤੇ ਆ ਕੇ ਖੜ੍ਹੀ ਹੋ ਗਈ ਸੀ। ਖੈਰ, ਉਸਨੇ ਮੇਰਾ ਹੱਥ ਫੜਿਆ ਅਤੇ ਮੈਨੂੰ ਆਪਣੇ ਕਮਰੇ ਦੇ ਵਿੱਚ ਲੈ ਗਈ। ਮੈਂ ਕਿਹਾ, ਸਾਜੀਆ, ਕੀ ਹੋਇਆ? ਉਹ ਫੁੱਟ-ਫੁੱਟ ਕੇ ਰੋਣ ਲੱਗੀ ਅਤੇ ਮੈਨੂੰ ਆਪਣੀ ਬੇਟੀ ਰਾਬੀਆ ਦੇ ਕਮਰੇ ਵਿੱਚ ਲੈ ਗਈ। ਮੈਂ ਕਿਹਾ ਕਿ ਉਸ ਨੂੰ ਕੀ ਹੋਇਆ ਹੈ? ਤਾਂ ਸਾਜੀਆ ਬੋਲੀ ਕਿ ਤੁਸੀਂ ਉਸ ਨੂੰ ਚੈੱਕ ਕਰੋ, ਉਸਨੇ ਮੈਨੂੰ ਦੱਸਿਆ ਹੈ ਕਿ ਉਹ ਪ੍ਰੈਗਨੈਂਟ ਹੈ। ਇਹ ਕਹਿੰਦੇ ਹੋਏ ਸਾਜੀਆ ਦੀਆਂ ਅੱਖਾਂ ਦੇ ਵਿੱਚ ਸਾਰੀ ਦੁਨੀਆ ਦਾ ਦੁੱਖ ਦਿਖ ਰਿਹਾ ਸੀ। ਮੈਂ ਕਿਹਾ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ? ਤੁਸੀਂ ਇੱਕ ਬੱਚੀ ਦੀ ਗੱਲ ਉੱਤੇ ਯਕੀਨ ਕਰ ਲਿਆ। ਉਹ ਤਾਂ ਨਾ ਸਮਝ ਹੈ, ਚਲੋ ਉਸਨੇ ਵੈਸੇ ਹੀ ਕਹਿ ਦਿੱਤਾ ਹੋਵੇਗਾ, ਪਰ ਤੁਸੀਂ ਯਕੀਨ ਕਿਵੇਂ ਕਰ ਲਿਆ? ਤੁਸੀਂ ਵੀ ਹੱਦ ਕਰਦੇ ਹੋ। ਉਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਕਹਿੰਦੀ, ਸਾਜੀਆ ਨੇ ਮੇਰੀ ਗੱਲ ਨੂੰ ਕੱਟਦੇ ਹੋਏ ਕਿਹਾ ਕਿ ਰਾਬੀਆ ਨੂੰ ਚੈੱਕ ਕਰਕੇ ਦੱਸੋ ਕਿ ਇਸ ਤਰ੍ਹਾਂ ਹੀ ਹੈ। ਮੈਂ ਵੀ ਸਾਜੀਆ ਨੂੰ ਗਲਤ ਸਾਬਿਤ ਕਰਨ ਦੇ ਲਈ ਜਲਦੀ ਦੇ ਨਾਲ ਰਾਬੀਆ ਦਾ ਚੈੱਕਅਪ ਕੀਤਾ ਸੀ, ਪਰ ਮੇਰੇ ਉੱਤੇ ਤਾਂ ਅਸਮਾਨ ਡਿੱਗ ਪਿਆ ਸੀ। ਉਹ ਸੱਚਮੁੱਚ ਪ੍ਰੈਗਨੈਂਟ ਸੀ। ਮੈਂ ਹੈਰਾਨੀ ਨਾਲ ਉਸ ਬੱਚੀ ਦੇ ਵੱਲ ਦੇਖ ਰਹੀ ਸੀ ਅਤੇ ਬੋਲੀ ਕਿ ਇਹ ਸਭ ਕੁਝ ਕੀ ਹੈ? ਇਹ ਕਿਸ ਤਰ੍ਹਾਂ ਸੰਭਵ ਹੋ ਸਕਦਾ ਹੈ? ਸਾਜੀਆ ਰੋਣ ਲੱਗ ਪਈ ਅਤੇ ਕਹਿਣ ਲੱਗੀ, ਆਇਸ਼ਾ ਜੀ, ਕੀ ਕਹਿੰਦਾ ਹੈ ਤੁਹਾਡਾ ਐਕਸਪੀਰੀਅੰਸ? ਮੈਨੂੰ ਇਹ ਦੱਸਦੇ ਹੋਏ ਬਹੁਤ ਅਫਸੋਸ ਹੋ ਰਿਹਾ ਸੀ ਕਿ ਉਹ ਬੱਚੀ ਸੱਚਮੁੱਚ ਪ੍ਰੈਗਨੈਂਟ ਸੀ। ਮੈਂ ਰਾਬੀਆ ਦੇ ਸਿਰ ਤੇ ਹੱਥ ਰੱਖਿਆ ਅਤੇ ਬੋਲੀ ਕਿ ਤੁਹਾਡੇ ਨਾਲ ਇਹ ਜੁਰਮ ਕਿਸ ਨੇ ਕੀਤਾ ਹੈ? ਤਾਂ ਉਹ ਮੇਰੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਬੋਲੀ ਕਿ ਮੇਰੇ ਨਾਲ ਕਿਸੇ ਨੇ ਕੋਈ ਜੁਰਮ ਨਹੀਂ ਕੀਤਾ। ਮੈਨੂੰ ਬਹੁਤ ਹੈਰਾਨੀ ਹੋਈ ਸੀ ਤਾਂ ਮੈਂ ਕਿਹਾ, ਫਿਰ ਇਹ ਸਭ ਕੁਝ ਆਪਣੇ ਆਪ ਹੀ ਹੋ ਗਿਆ ਹੈ? ਉਸਨੇ ਨਾਂਹ ਦੇ ਵਿੱਚ ਸਿਰ ਹਿਲਾਇਆ ਤੇ ਕਿਹਾ ਕਿ ਮੇਰੀ ਮਰਜ਼ੀ ਦੇ ਨਾਲ ਇਹ ਸਭ ਕੁਝ ਨਹੀਂ ਹੋਇਆ ਅਤੇ ਨਾ ਹੀ ਮੇਰੇ ਨਾਲ ਕਿਸੇ ਨੇ ਬੁਰਾ ਕੀਤਾ ਹੈ। ਮੈਂ ਕਿਹਾ ਕਿ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਪ੍ਰੈਗਨੈਂਟ ਹੋ?
ਰਾਬੀਆ ਕਹਿਣ ਲੱਗੀ ਕਿ ਮੈਂ ਸੁਪਨੇ ਦੇ ਵਿੱਚ ਦੇਖਿਆ ਸੀ, ਮੈਨੂੰ ਇੱਕ ਔਰਤ ਦੱਸ ਰਹੀ ਸੀ, ਮੈਂ ਇਹ ਗੱਲ ਮੰਮੀ ਨੂੰ ਦੱਸ ਦਿੱਤੀ ਸੀ। ਮੈਂ ਸਾਜੀਆ ਦੇ ਵੱਲ ਦੇਖਿਆ ਤਾਂ ਉਹ ਬੋਲੀ ਕਿ ਪਿਛਲੇ ਕੁਝ ਦਿਨਾਂ ਤੋਂ ਰਾਬੀਆ ਦੀ ਸਿਹਤ ਠੀਕ ਨਹੀਂ ਹੈ। ਮੈਂ ਉਸ ਨੂੰ ਕਦੇ ਬੁਖਾਰ ਦੀ ਦਵਾਈ ਦਿੰਦੀ ਹਾਂ ਅਤੇ ਕਦੇ ਉਲਟੀਆਂ ਦੀ। ਅੱਜ ਸਵੇਰੇ ਉਸਨੇ ਮੈਨੂੰ ਦੱਸਿਆ ਕਿ ਮੇਰੇ ਪੇਟ ਦੇ ਵਿੱਚ ਇੱਕ ਬੱਚਾ ਹੈ। ਇੰਨੀ ਵੱਡੀ ਗੱਲ ਕੋਈ ਐਵੇਂ ਤਾਂ ਹੀ ਨਹੀਂ ਕਹਿ ਦਿੰਦਾ ਨਾ, ਇਸ ਕਰਕੇ ਮੈਂ ਤੁਹਾਨੂੰ ਬੁਲਾਇਆ। ਫਿਰ ਸਾਜੀਆ ਆਪਣੀ ਬੇਟੀ ਦੇ ਵੱਲ ਦੇਖ ਰਹੀ ਸੀ। ਉਸ ਦੇ ਚਿਹਰੇ ਤੇ ਦੁਨੀਆ ਭਰ ਦਾ ਗੁੱਸਾ ਸੀ। ਉਸਨੇ ਆਪਣੀ ਬੇਟੀ ਦਾ ਮੂੰਹ ਫੜ ਲਿਆ ਅਤੇ ਬੋਲੀ ਕਿ ਮੈਨੂੰ ਦੱਸੋ ਕਿ ਇਹ ਕਿਵੇਂ ਹੋਇਆ ਤੇ ਤੁਹਾਡੇ ਪੇਟ ਦੇ ਵਿੱਚ ਇਹ ਬੱਚਾ ਕਿਵੇਂ ਆਇਆ। ਉਸਨੇ ਆਪਣਾ ਸਿਰ ਨਾਂਹ ਦੇ ਵਿੱਚ ਹਿਲਾਇਆ ਅਤੇ ਕਿਹਾ, ਮੈਂ ਤੁਹਾਨੂੰ ਸਿਰਫ ਆਪਣਾ ਸੁਪਨਾ ਦੱਸਿਆ ਸੀ, ਤੁਸੀਂ ਤਾਂ ਮੇਰੇ ਪਿੱਛੇ ਹੀ ਪੈ ਗਏ ਹੋ। ਇਸ ਗੱਲ ਉੱਤੇ ਸਾਜੀਆ ਨੇ ਇੱਕ ਥੱਪੜ ਆਪਣੀ ਬੇਟੀ ਦੇ ਮੂੰਹ ਉੱਤੇ ਮਾਰ ਦਿੱਤਾ ਅਤੇ ਬੋਲੀ, ਬਕਵਾਸ ਨਾ ਕਰੋ, ਜੋ ਮੈਂ ਤੁਹਾਨੂੰ ਪੁੱਛ ਰਹੀ ਹਾਂ ਉਹ ਦੱਸੋ। ਰਾਬੀਆ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗੀ। ਸਾਜੀਆ ਦੀ ਮਾਂ ਨੇ ਅੱਗੇ ਵਧ ਕੇ ਰਾਬੀਆ ਨੂੰ ਗਲ ਦੇ ਨਾਲ ਲਗਾ ਲਿਆ ਅਤੇ ਕਹਿਣ ਲੱਗੀ ਕਿ ਮੈਨੂੰ ਦੱਸੋ ਰਾਬੀਆ, ਕੀ ਗੱਲ ਹੈ, ਸਾਰਾ ਸੱਚ ਦੱਸ ਦਿਓ। ਰਾਬੀਆ ਨੇ ਕੁਝ ਵੀ ਨਹੀਂ ਕਿਹਾ, ਉਹ ਬਸ ਰੋ ਹੀ ਰਹੀ ਸੀ। ਸਾਜੀਆ ਨੇ ਮੇਰੇ ਸਾਹਮਣੇ ਹੱਥ ਜੋੜ ਦਿੱਤੇ ਸਨ ਅਤੇ ਬੋਲੀ, ਆਇਸ਼ਾ ਜੀ, ਤੁਸੀਂ ਜਾਣਦੇ ਹੋ ਨਾ, ਮੈਂ ਤੇ ਮੰਮੀ ਨੇ ਸਾਰੀ ਜ਼ਿੰਦਗੀ ਸ਼ਰਾਫਤ ਦੇ ਨਾਲ ਬਿਤਾਈ ਹੈ। ਅਸੀਂ ਕਦੇ ਵੀ ਕੁਝ ਬੁਰਾ ਨਹੀਂ ਕੀਤਾ, ਆਪਣੀ ਮਿਹਨਤ ਦੇ ਨਾਲ ਕਮਾਇਆ ਤੇ ਖਾਧਾ ਹੈ। ਮੈਨੂੰ ਨਹੀਂ ਪਤਾ ਕਿ ਮੇਰੀ ਬੇਟੀ ਦੇ ਨਾਲ ਕੀ ਹੋਇਆ ਹੈ। ਤੁਸੀਂ ਉਸ ਦੇ ਬਾਰੇ ਕਿਸੇ ਨੂੰ ਕੁਝ ਨਾ ਦੱਸਿਓ। ਮੈਂ ਜਦੋਂ ਤੁਹਾਨੂੰ ਫੋਨ ਕਰਕੇ ਬੁਲਾਵਾਂ ਤਾਂ ਮੇਰੀ ਗੱਲ ਆ ਕੇ ਸੁਣ ਲਿਓ। ਮੈਂ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ ਸੀ ਅਤੇ ਉਹਨਾਂ ਦੇ ਘਰੋਂ ਬਾਹਰ ਆ ਗਈ ਸੀ। ਮੈਂ ਵਾਪਸ ਘਰ ਵਿੱਚ ਆ ਕੇ ਨਮਾਜ਼ ਪੜ੍ਹੀ ਤਾਂ ਮੇਰੀਆਂ ਅੱਖਾਂ ਦੇ ਸਾਹਮਣੇ ਰਾਬੀਆ ਦੀ ਸ਼ਕਲ ਘੁੰਮ ਰਹੀ ਸੀ। ਉਹ ਤਾਂ ਬਹੁਤ ਘੱਟ ਉਮਰ ਦੀ ਬੱਚੀ ਸੀ, ਪਤਾ ਨਹੀਂ ਉਸ ਦੇ ਨਾਲ ਕੀ ਹੋਇਆ ਸੀ। ਮੇਰੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸਨ। ਮੈਂ ਬੋਲੀ, ਹੇ ਖੁਦਾ, ਉਸ ਬੱਚੀ ਦੀ ਰੱਖਿਆ ਕਰਨਾ ਅਤੇ ਬਦਨਾਮੀ ਤੋਂ ਬਚਾਉਣਾ। ਮੈਂ ਸਾਰਾ ਦਿਨ ਪਿੰਡ ਦੇ ਵਿੱਚ ਆਪਣੀ ਡਿਊਟੀ ਕਰਦੀ ਰਹੀ। ਪਿੰਡ ਦੀਆਂ ਜੋ ਵੀ ਪ੍ਰੈਗਨੈਂਟ ਔਰਤਾਂ ਸੀ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਔਰਤਾਂ ਦੀ ਮਾਲਿਸ਼ ਵਗੈਰਾ ਕਰਦੀ ਰਹਿੰਦੀ ਸੀ। ਪਰ ਉਸ ਦੇ ਵਿੱਚ ਵੀ ਮੈਂ ਰਾਬੀਆ ਨੂੰ ਨਹੀਂ ਭੁੱਲ ਸਕੀ ਸੀ। ਜਦੋਂ ਮੈਂ ਪਿੰਡ ਦੀ ਇੱਕ ਪ੍ਰੈਗਨੈਂਟ ਔਰਤ ਜਮੀਲਾ ਦੇ ਘਰ ਗਈ ਤਾਂ ਉਹ ਕਹਿਣ ਲੱਗੀ, ਆ ਜਾਓ ਐਸ਼ਾ ਜੀ, ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਹੀ ਸੀ, ਮੇਰੀ ਤਬੀਅਤ ਠੀਕ ਨਹੀਂ ਰਹਿੰਦੀ। ਮੈਂ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਅੱਲਾ ਤੁਹਾਨੂੰ ਤੰਦਰੁਸਤੀ ਬਖਸ਼ੇਗਾ। ਉਸੇ ਸਮੇਂ ਹੀ ਉਸਨੇ ਆਪਣੀ ਬੇਟੀ ਨੂੰ ਕਿਹਾ ਕਿ ਤੁਸੀਂ ਆਪਣੀ ਸਹੇਲੀ ਰਾਬੀਆ ਦੇ ਘਰ ਚਲੀ ਜਾਓ। ਉਸ ਬੱਚੀ ਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ ਅਤੇ ਬੋਲੀ, ਮੈਂ ਨਹੀਂ ਜਾਂਦੀ ਰਾਵੀ ਦੇ ਘਰ, ਉਹ ਤਾਂ ਅੱਜ ਕੱਲ੍ਹ ਕਿਸੇ ਦੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੀ। ਉਸ ਨੂੰ ਕੁਝ ਵੀ ਕਹੋ ਤਾਂ ਉਹ ਕਹਿੰਦੀ ਹੈ ਕਿ ਮੈਂ ਨਹੀਂ ਖੇਡਣਾ, ਅੱਜ ਕੱਲ੍ਹ ਮੇਰੀ ਤਬੀਅਤ ਠੀਕ ਨਹੀਂ ਹੈ, ਮੈਨੂੰ ਚੱਕਰ ਆ ਰਹੇ ਹਨ ਅਤੇ ਕਦੇ ਕਹਿੰਦੀ ਹੈ ਕਿ ਮੇਰਾ ਦਿਲ ਖਰਾਬ ਹੋ ਰਿਹਾ ਹੈ। ਮੈਂ ਚੁਕੰਨੀ ਹੋ ਗਈ ਸੀ। ਮੈਂ ਉਸ ਬੱਚੀ ਨੂੰ ਕਿਹਾ ਕਿ ਮੇਰੇ ਕੋਲ ਆ ਕੇ ਬੈਠੋ। ਮੈਂ ਬੋਲੀ ਕਿ ਰਾਬੀਆ ਤੁਹਾਡੇ ਨਾਲ ਖੇਡਣਾ ਕਿਉਂ ਪਸੰਦ ਨਹੀਂ ਕਰਦੀ? ਕੀ ਉਹ ਤੁਹਾਨੂੰ ਪਸੰਦ ਨਹੀਂ ਕਰਦੀ ਜਾਂ ਫਿਰ ਉਸਨੇ ਨਵੀਂ ਦੋਸਤ ਬਣਾ ਲਈ ਹੈ? ਉਹ ਬੱਚੀ ਬੋਲੀ, ਨਹੀਂ ਭੂਆ ਜੀ, ਉਸਨੇ ਕੋਈ ਨਵੀਂ ਸਹੇਲੀ ਨਹੀਂ ਬਣਾਈ, ਬਸ ਉਹ ਇਸ ਤਰ੍ਹਾਂ ਹੀ ਅਜੀਬ ਜਿਹੀ ਹੋ ਗਈ ਹੈ। ਉਹ ਆਪਣੇ ਕਿਸੇ ਵੀ ਦੋਸਤ ਦੇ ਨਾਲ ਗੱਲ ਨਹੀਂ ਕਰਦੀ। ਪਹਿਲਾਂ ਤਾਂ ਮੈਂ ਉਸਦੇ ਘਰ ਬਹੁਤ ਜਾਂਦੀ ਸੀ, ਪਰ ਉਸ ਦੀ ਸਿਹਤ ਹਰ ਸਮੇਂ ਖਰਾਬ ਰਹਿੰਦੀ ਸੀ, ਤਾਂ ਮੈਂ ਉਸ ਦੇ ਘਰ ਜਾਣਾ ਹੀ ਬੰਦ ਕਰ ਦਿੱਤਾ। ਮੈਂ ਕਿਹਾ ਕਿ ਉਸ ਤੋਂ ਇਲਾਵਾ ਤੁਸੀਂ ਰਾਬੀਆ ਦੇ ਵਿੱਚ ਕੋਈ ਬਦਲਾਅ ਦੇਖਿਆ ਹੈ? ਉਸਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ ਕਿ ਠੀਕ ਹੈ, ਤੁਸੀਂ ਜਾਓ ਬੇਟਾ ਬਾਹਰ ਖੇਡਣ। ਤਾਂ ਉਹ ਬਾਹਰ ਚਲੀ ਗਈ ਸੀ। ਤਾਂ ਫਿਰ ਜਮੀਲਾ ਬੋਲੀ ਕਿ ਆਇਸ਼ਾ ਜੀ, ਰਾਬੀਆ ਬਹੁਤ ਚੰਗੀ ਬੱਚੀ ਹੈ, ਇਸੇ ਕਰਕੇ ਹੀ ਤਾਂ ਮੈਂ ਆਪਣੀ ਬੱਚੀ ਨੂੰ ਉਸ ਦੇ ਨਾਲ ਖੇਡਣ ਦੇ ਲਈ ਭੇਜ ਦਿੰਦੀ ਹਾਂ। ਤੁਸੀਂ ਜਾਣਦੇ ਹੋ ਕਿ ਉਸ ਦਾ ਸੰਬੰਧ ਇੱਕ ਸ਼ਰੀਫ ਘਰ ਦੇ ਨਾਲ ਹੈ। ਉਸ ਦੀ ਨਾਨੀ ਬਹੁਤ ਹੀ ਸ਼ਰੀਫ ਔਰਤ ਸੀ ਅਤੇ ਫਿਰ ਉਸ ਦੀ ਮਾਂ ਵੀ ਬਹੁਤ ਹੀ ਵਧੀਆ ਔਰਤ ਹੈ। ਉਹ ਜਵਾਨੀ ਦੇ ਵਿੱਚ ਵਿਧਵਾ ਹੋ ਗਈ, ਪਰ ਮਜਾਲ ਹੈ ਕਿ ਕੋਈ ਉਸ ਦੇ ਚਰਿੱਤਰ ਉੱਤੇ ਉਂਗਲੀ ਉਠਾ ਦੇਵੇ। ਅਤੇ ਜਿਨ੍ਹਾਂ ਲੋਕਾਂ ਦੇ ਨਾਲ ਸਾਜੀਆ ਤੇ ਉਸ ਦੀ ਮਾਂ ਦਾ ਝਗੜਾ ਵੀ ਹੋਇਆ ਹੈ, ਤਾਂ ਉਹ ਲੋਕ ਵੀ ਉਹਨਾਂ ਦੇ ਚਰਿੱਤਰ ਦੀਆਂ ਤਾਰੀਫਾਂ ਹੀ ਕਰਦੇ ਹਨ। ਮੈਂ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ ਤੇ ਬੋਲੀ ਕਿ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਮੈਂ ਜਮੀਲਾ ਦਾ ਚੈੱਕਅਪ ਕੀਤਾ ਅਤੇ ਘਰ ਵਾਪਸ ਆ ਗਈ ਸੀ ਅਤੇ ਮੈਨੂੰ ਉਸੇ ਸਮੇਂ ਹੀ ਸਾਜੀਆ ਦਾ ਫੋਨ ਆ ਗਿਆ। ਉਹ ਬੋਲੀ ਕਿ ਜਲਦੀ ਨਾਲ ਸਾਡੇ ਘਰ ਆ ਜਾਓ। ਮੈਂ ਕਿਹਾ, ਸਭ ਸੁੱਖ ਸ਼ਾਂਤ ਤਾਂ ਹੈ ਨਾ? ਸਾਜੀਆ ਦੀ ਦੁੱਖ ਨਾਲ ਭਰੀ ਹੋਈ ਆਵਾਜ਼ ਮੇਰੇ ਕੰਨਾਂ ਦੇ ਵਿੱਚ ਪਈ ਸੀ ਤੇ ਉਹ ਕਹਿਣ ਲੱਗੀ ਕਿ ਤੁਸੀਂ ਤਾਂ ਸਭ ਕੁਝ ਜਾਣਦੇ ਹੀ ਹੋ, ਫਿਰ ਵੀ ਤੁਸੀਂ ਪੁੱਛ ਰਹੇ ਹੋ ਕਿ ਸੁੱਖ ਸਾਂਦ ਹੈ ਜਾਂ ਨਹੀਂ, ਕਿੱਥੇ ਹੈ ਸੁੱਖ ਸਾਂਦ? ਮੈਂ ਕਿਹਾ, ਤੁਸੀਂ ਪਰੇਸ਼ਾਨ ਨਾ ਹੋ, ਮੈਂ ਤੁਹਾਡੇ ਘਰ ਆ ਜਾਂਦੀ ਹਾਂ। ਅਤੇ ਮੈਂ ਜਲਦੀ ਦੇ ਨਾਲ ਸਾਜੀਆ ਦੇ ਘਰ ਪਹੁੰਚ ਗਈ ਅਤੇ ਉਹ ਮੈਨੂੰ ਰਾਬੀਆ ਦੇ ਕਮਰੇ ਦੇ ਵਿੱਚ ਲੈ ਗਈ ਅਤੇ ਕਹਿਣ ਲੱਗੀ ਕਿ ਇਸ ਨੂੰ ਪੁੱਛੋ ਕਿ ਇਹ ਕਿਸ ਦਾ ਬੱਚਾ ਹੈ। ਮੈਂ ਕਿਹਾ, ਹਾਂ ਹਾਂ, ਮੈਂ ਪੁੱਛਦੀ ਹਾਂ। ਮੈਂ ਰਾਬੀਆ ਦਾ ਹੱਥ ਫੜ ਲਿਆ ਅਤੇ ਉਸ ਨੂੰ ਕਿਹਾ ਕਿ ਰਾਬੀਆ, ਤੁਸੀਂ ਸਾਡੇ ਤੋਂ ਕੁਝ ਵੀ ਨਾ ਲੁਕੋ, ਜੋ ਵੀ ਸੱਚ ਹੈ ਤੁਸੀਂ ਉਹ ਸਾਨੂੰ ਦੱਸ ਦਿਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਸਾਨੂੰ ਸੱਚ ਦੱਸੋ ਕਿ ਇਹ ਬੱਚਾ ਕਿਸ ਦਾ ਹੈ? ਤਾਂ ਰਾਬੀਆ ਕਹਿਣ ਲੱਗੀ ਕਿ ਜੇਕਰ ਮੈਨੂੰ ਪਤਾ ਹੁੰਦਾ ਤਾਂ ਮੈਂ ਮੰਮੀ ਨੂੰ ਹੀ ਦੱਸ ਦਿੰਦੀ ਜਾਂ ਫਿਰ ਨਾਨੀ ਨੂੰ ਦੱਸ ਦਿੰਦੀ, ਮੈਂ ਕਿਉਂ ਲੁਕਾਉਣਾ ਸੀ ਕੁਛ ਵੀ। ਤਾਂ ਮੈਂ ਕਿਹਾ ਕਿ ਤੁਹਾਨੂੰ ਉਸ ਆਦਮੀ ਦਾ ਨਾਮ ਨਹੀਂ ਪਤਾ? ਰਾਬੀਆ ਕਹਿਣ ਲੱਗੀ, ਕਿਸ ਦਾ ਨਾਂ? ਮੈਂ ਕਿਹਾ ਕਿ ਇਸ ਬੱਚੇ ਦੇ ਬਾਪ ਦਾ। ਰਾਬੀਆ ਦੇ ਮੱਥੇ ਉੱਤੇ ਹੁਣ ਵੱਟ ਪੈ ਗਏ ਸਨ ਅਤੇ ਉਹ ਕਹਿਣ ਲੱਗੀ ਕਿ ਮੈਂ ਕਿੰਨੀ ਵਾਰ ਕਿਹਾ ਹੈ ਕਿ ਇਸ ਬੱਚੇ ਦਾ ਕੋਈ ਵੀ ਬਾਪ ਨਹੀਂ ਹੈ, ਮੈਂ ਕਿਸੇ ਵੀ ਲੜਕੇ ਨੂੰ ਨਹੀਂ ਜਾਣਦੀ। ਮੇਰੀ ਸਿਹਤ ਖਰਾਬ ਸੀ ਅਤੇ ਬਸ ਮੇਰੇ ਸੁਪਨੇ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਮੈਂ ਮਾਂ ਬਣਨ ਵਾਲੀ ਹਾਂ ਅਤੇ ਮੈਂ ਮੰਮੀ ਨੂੰ ਦੱਸ ਦਿੱਤਾ ਅਤੇ ਹੁਣ ਸਾਰੇ ਮੇਰੇ ਪਿੱਛੇ ਹੀ ਪੈ ਗਏ ਹਨ। ਚੰਗਾ ਹੁੰਦਾ ਕਿ ਮੈਂ ਕਿਸੇ ਨਾਲ ਇਹ ਗੱਲ ਕਰਦੀ ਹੀ ਨਾ।
ਅਤੇ ਫਿਰ ਸਾਜੀਆ ਨੇ ਮੇਰੇ ਸਾਹਮਣੇ ਹੱਥ ਜੋੜ ਦਿੱਤੇ ਤੇ ਕਹਿਣ ਲੱਗੀ, ਅੱਲਾ ਦਾ ਵਾਸਤਾ ਆਇਸ਼ਾ ਜੀ, ਸਾਨੂੰ ਇਸ ਬੱਚੀ ਤੋਂ ਛੁਟਕਾਰਾ ਦਵਾ ਦਿਓ। ਅਸੀਂ ਬਦਨਾਮੀ ਮੁੱਲ ਨਹੀਂ ਲੈਣਾ ਚਾਹੁੰਦੇ ਅਤੇ ਮੇਰੀ ਬੱਚੀ ਵੀ ਤਾਂ ਛੋਟੀ ਜਿਹੀ ਹੈ ਨਾ, ਜੇਕਰ ਇਹ ਗੱਲ ਪਿੰਡ ਦੇ ਵਿੱਚ ਫੈਲ ਗਈ ਤਾਂ ਮੇਰੀ ਬੱਚੀ ਦੀ ਬਦਨਾਮੀ ਹੋ ਜਾਵੇਗੀ। ਮੈਂ ਕਿਹਾ, ਸਾਜੀਆ, ਮੈਨੂੰ ਇਹ ਗੱਲ ਬਹੁਤ ਅਫਸੋਸ ਦੇ ਨਾਲ ਕਹਿਣੀ ਪੈ ਰਹੀ ਹੈ ਕਿ ਰਾਬੀਆ ਦੇ ਪੇਟ ਦੇ ਵਿੱਚ ਪਲਣ ਵਾਲੇ ਬੱਚੇ ਦਾ ਹੁਣ ਕੁਝ ਵੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਮਾਮਲਾ ਬਹੁਤ ਹੀ ਗੰਭੀਰ ਹੈ। ਇੱਕ ਤਾਂ ਲੜਕੀ ਦੀ ਉਮਰ ਬਹੁਤ ਛੋਟੀ ਹੈ ਅਤੇ ਇੱਕ ਇਹ ਹੈ ਕਿ 1-2 ਮਹੀਨੇ ਬਾਅਦ ਹੀ ਇਹ ਬੱਚਾ ਇਸ ਦੁਨੀਆ ਦੇ ਵਿੱਚ ਆ ਜਾਵੇਗਾ। ਇਹ ਸੁਣ ਕੇ ਸਾਜੀਆ ਨੇ ਆਪਣਾ ਸਿਰ ਫੜ ਲਿਆ ਸੀ ਤੇ ਕਹਿਣ ਲੱਗੀ ਕਿ ਇਹ ਮੇਰੀ ਹੀ ਗਲਤੀ ਹੈ, ਮੈਂ ਕਿਉਂ ਨਾ ਰਾਬੀਆ ਦਾ ਖਿਆਲ ਰੱਖ ਸਕੀ। ਪਿਛਲੇ 8 ਮਹੀਨਿਆਂ ਤੋਂ ਇਹ ਬੱਚਾ ਉਸਦੇ ਪੇਟ ਦੇ ਵਿੱਚ ਪਲ ਰਿਹਾ ਸੀ, ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਂ ਕਿਸ ਤਰ੍ਹਾਂ ਦੀ ਮਾਂ ਹਾਂ, ਮੈਨੂੰ ਤਾਂ ਮਰ ਹੀ ਜਾਣਾ ਚਾਹੀਦਾ ਹੈ। ਫਿਰ ਸਾਜੀਆ ਆਪਣੀ ਮੰਮੀ ਦੇ ਵੱਲ ਦੇਖਣ ਲੱਗੀ ਅਤੇ ਬੋਲੀ, ਜੇਕਰ ਮੈਨੂੰ ਨਹੀਂ ਪਤਾ ਲੱਗਿਆ ਤਾਂ ਤੁਸੀਂ ਵੀ ਇਸ ਦੇ ਵੱਲ ਧਿਆਨ ਨਹੀਂ ਦਿੱਤਾ। ਸਾਜੀਆ ਦੀ ਮੰਮੀ ਕਹਿਣ ਲੱਗੀ, ਸਾਜੀਆ, ਤੁਸੀਂ ਖੁਦ ਹੀ ਮੈਨੂੰ ਦੱਸੋ ਕਿ ਇਸ ਗੱਲ ਦਾ ਪਤਾ ਮੈਨੂੰ ਕਿਵੇਂ ਲੱਗ ਸਕਦਾ ਸੀ? ਸਾਡੇ ਘਰ ਦੇ ਵਿੱਚ ਤਾਂ ਕਦੇ ਵੀ ਕੋਈ ਮਰਦ ਨਹੀਂ ਆਉਂਦਾ ਜਾਂਦਾ ਅਤੇ ਰਾਬੀਆ ਸਾਡੇ ਤੋਂ ਬਿਨਾਂ ਕਦੇ ਘਰ ਤੋਂ ਬਾਹਰ ਨਹੀਂ ਨਿਕਲੀ। ਇਹ ਬੱਚੀ ਜਿੱਥੇ ਵੀ ਜਾਂਦੀ ਹੈ ਸਾਡੇ ਨਾਲ ਹੀ ਜਾਂਦੀ ਹੈ। ਮੈਨੂੰ ਤਾਂ ਲੱਗਦਾ ਹੈ ਕਿ ਰਾਬੀਆ ਠੀਕ ਕਹਿ ਰਹੀ ਹੈ ਕਿ ਇਹ ਬਿਨਾਂ ਆਦਮੀ ਦੇ ਹੀ ਪ੍ਰੈਗਨੈਂਟ ਹੋਈ ਹੈ, ਨਹੀਂ ਤਾਂ ਮੈਨੂੰ ਤੁਸੀਂ ਹੀ ਦੱਸੋ ਕਿ ਤੁਹਾਨੂੰ ਕਿਸ ਮਰਦ ਉੱਤੇ ਸ਼ੱਕ ਹੈ। ਸਾਜੀਆ ਰੋਣ ਲੱਗੀ ਸੀ ਅਤੇ ਕਹਿਣ ਲੱਗੀ, ਇਹੀ ਤਾਂ ਸਾਰੀ ਸਮੱਸਿਆ ਹੈ, ਮੈਨੂੰ ਤਾਂ ਕਿਸੇ ਉੱਤੇ ਵੀ ਸ਼ੱਕ ਨਹੀਂ ਹੈ। ਮੈਂ ਤਾਂ ਕਦੇ ਵੀ ਇਕੱਲੇ ਆਪਣੀ ਬੇਟੀ ਨੂੰ ਘਰੋਂ ਬਾਹਰ ਨਿਕਲਣ ਹੀ ਨਹੀਂ ਦਿੱਤਾ ਸੀ ਅਤੇ ਆਖਰੀ ਵਾਰ ਜਦੋਂ ਸਾਡੇ ਘਰ ਦੇ ਵਿੱਚ ਕੋਈ ਮਰਦ ਆਇਆ ਸੀ, ਉਹ ਵੀ 5 ਸਾਲ ਪਹਿਲਾਂ ਦੀ ਗੱਲ ਹੈ। ਸਾਡੇ ਚਾਚਾ ਸਵੇਰੇ ਆਏ, ਚਾਹ ਪੀਤੀ ਅਤੇ ਵਾਪਸ ਚਲੇ ਗਏ ਸਨ। ਸਾਜੀਆ ਮੇਰੇ ਵੱਲ ਧਿਆਨ ਦਿੰਦੇ ਹੋਏ ਬੋਲੀ, ਆਇਸ਼ਾ ਜੀ, ਕੀ ਮਰਦ ਦੇ ਬਿਨਾਂ ਔਰਤ ਬੱਚਾ ਪੈਦਾ ਕਰ ਸਕਦੀ ਹੈ? ਮੈਂ ਕਿਹਾ ਕਿ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਸੀਂ ਅੱਜ ਤੱਕ ਕਦੇ ਇਹ ਗੱਲ ਸੁਣੀ ਹੈ ਜਾਂ ਕਿਤੇ ਦੇਖਿਆ ਹੋਵੇ? ਰਾਬੀਆ ਜੋ ਕੁਝ ਵੀ ਕਹਿ ਰਹੀ ਹੈ ਗਲਤ ਕਹਿ ਰਹੀ ਹੈ, ਉਸ ਉੱਤੇ ਯਕੀਨ ਨਾ ਕਰੋ। ਉਸ ਨੂੰ ਭਰੋਸੇ ਦੇ ਵਿੱਚ ਲੈ ਕੇ ਪੁੱਛੋ ਕਿ ਆਖਿਰਕਾਰ ਇਹ ਸਭ ਕੁਝ ਕਿਸ ਨੇ ਕੀਤਾ। ਲੜਕੇ ਦਾ ਪਤਾ ਲੱਗ ਜਾਵੇਗਾ ਤਾਂ ਇਹ ਮਾਮਲਾ ਹੱਲ ਹੋ ਜਾਵੇਗਾ। ਜੇਕਰ ਉਸਨੇ ਜ਼ਬਰਦਸਤੀ ਕੀਤੀ ਹੈ ਤਾਂ ਉਸ ਲੜਕੇ ਨੂੰ ਸਜ਼ਾ ਦਿਵਾਵਾਂਗੇ। ਜੇਕਰ ਪਿਆਰ ਮੁਹੱਬਤ ਦਾ ਚੱਕਰ ਹੈ ਤਾਂ ਕੋਈ ਹੋਰ ਹੱਲ ਕੱਢ ਲਵਾਂਗੇ। ਮੇਰੀ ਗੱਲ ਸੁਣ ਕੇ ਰਾਬੀਆ ਰੋਣ ਲੱਗ ਪਈ ਅਤੇ ਬੋਲੀ, ਭੂਆ ਜੀ, ਮੇਰਾ ਸਾਰਾ ਬਚਪਨ ਤੁਹਾਡੀ ਗੋਦੀ ਦੇ ਵਿੱਚ ਲੰਘਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਇਹ ਸਭ ਕੁਝ ਜਾਣ ਬੁੱਝ ਕੇ ਕੀਤਾ ਹੈ? ਇਸ ਤਰ੍ਹਾਂ ਨਹੀਂ ਹੈ, ਮੈਂ ਕੁਝ ਵੀ ਗਲਤ ਨਹੀਂ ਕੀਤਾ। ਮੈਂ ਰਾਬੀਆ ਦੀ ਨਾਨੀ ਦੇ ਵੱਲ ਦੇਖਦੀ ਹੋਈ ਬੋਲੀ, ਤੁਸੀਂ ਕੀ ਕਹਿੰਦੇ ਹੋ? ਭੂਆ ਦੇ ਚਿਹਰੇ ਤੇ ਬਹੁਤ ਦੁੱਖ ਸੀ ਅਤੇ ਕਹਿਣ ਲੱਗੀ ਕਿ ਸਾਡੇ ਮਾਂ ਬੇਟੀ ਦੇ ਕੋਲ ਬਸ ਇਹ ਇੱਜ਼ਤ ਹੀ ਤਾਂ ਬਚੀ ਸੀ। ਸਾਰੇ ਹਾਲਾਤ ਤੁਹਾਡੇ ਸਾਹਮਣੇ ਹੀ ਤਾਂ ਹਨ। ਪਹਿਲਾਂ ਤਾਂ ਮੈਂ ਜਵਾਨੀ ਦੇ ਵਿੱਚ ਵਿਧਵਾ ਹੋ ਗਈ, ਅਤੇ ਫਿਰ ਮੇਰੀ ਬੇਟੀ। ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਿਆ, ਪਰ ਕਦੇ ਵੀ ਇੱਜ਼ਤ ਉੱਤੇ ਗੱਲ ਨਹੀਂ ਆਉਣ ਦਿੱਤੀ। ਮੈਂ ਸਿਰਫ ਇੰਨਾ ਜਾਣਦੀ ਹਾਂ ਕਿ ਰਾਬੀਆ ਦੇ ਬਾਰੇ ਵਿੱਚ ਪਿੰਡ ਦੇ ਵਿੱਚ ਕਿਸੇ ਨੂੰ ਪਤਾ ਲੱਗ ਗਿਆ ਤਾਂ ਅਸੀਂ ਬਦਨਾਮ ਹੋ ਜਾਵਾਂਗੇ। ਇਸ ਗੱਲ ਉੱਤੇ ਰਾਬੀਆ ਚੀਕ ਪਈ ਸੀ ਅਤੇ ਬੋਲੀ, ਨਾਨੀ, ਕਿ ਜੇਕਰ ਮੈਂ ਕੁਝ ਗਲਤ ਕੀਤਾ ਹੁੰਦਾ ਤਾਂ ਬਦਨਾਮੀ ਹੁੰਦੀ। ਇਹ ਗੱਲ ਮੈਂ ਦੱਸ-ਦੱਸ ਕੇ ਥੱਕ ਚੁੱਕੀ ਹਾਂ ਕਿ ਮੈਂ ਬੇਕਸੂਰ ਹਾਂ, ਮੈਂ ਕੁਝ ਵੀ ਗਲਤ ਨਹੀਂ ਕੀਤਾ, ਤਾਂ ਫਿਰ ਬਦਨਾਮੀ ਕਿਸ ਗੱਲ ਦੀ? ਕਿਸੇ ਨੂੰ ਪਤਾ ਲੱਗਦਾ ਹੈ ਤਾਂ 100 ਵਾਰ ਲੱਗੇ। ਮੈਂ ਸਾਰਿਆਂ ਨੂੰ ਚੀਕ-ਚੀਕ ਕੇ ਦੱਸਾਂਗੀ ਕਿ ਮੈਂ ਬਿਨਾਂ ਆਦਮੀ ਦੇ ਹੀ ਬੱਚਾ ਜੰਮਣ ਵਾਲੀ ਹਾਂ। ਰਾਬੀਆ ਦੀ ਡਿਲੀਵਰੀ ਦੇ ਵਿੱਚ ਵੀ ਥੋੜ੍ਹੇ ਹੀ ਦਿਨ ਰਹਿ ਗਏ ਸਨ, ਇਸ ਕਰਕੇ ਹੁਣ ਉਸ ਦਾ ਪੇਟ ਵੀ ਬਾਹਰ ਨੂੰ ਆਉਣ ਲੱਗਿਆ ਸੀ। ਮੈਨੂੰ ਉਸ ਦੇ ਵੱਲ ਦੇਖ ਕੇ ਬਹੁਤ ਦੁੱਖ ਹੁੰਦਾ ਸੀ। ਮੈਂ ਸਾਜੀਆ ਨੂੰ ਕਿਹਾ ਕਿ ਜਿਸ ਤਰ੍ਹਾਂ ਵੀ ਸੰਭਵ ਹੋਵੇ ਰਾਬੀਆ ਨੂੰ ਮੁਹੱਲੇ ਦੀਆਂ ਔਰਤਾਂ ਤੋਂ ਬਚਾ ਕੇ ਰੱਖਣਾ ਹੋਵੇਗਾ, ਨਹੀਂ ਤਾਂ ਸਾਡੇ ਪਿੰਡ ਦੀਆਂ ਔਰਤਾਂ ਤਾਂ ਸਾਰੇ ਪਿੰਡ ਦੇ ਵਿੱਚ ਇਹ ਗੱਲ ਫੈਲਾ ਦੇਣਗੀਆਂ ਅਤੇ ਰਾਬੀਆ ਦੇ ਮੋਟਾਪੇ ਦੇ ਪਿੱਛੇ ਦਾ ਰਾਜ ਵੀ ਜਾਣ ਲੈਣਗੀਆਂ। ਉਸ ਨੇ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ ਤਾਂ ਮੈਂ ਆਪਣੇ ਘਰ ਦੇ ਵਿੱਚ ਆ ਗਈ ਸੀ। ਹੁਣ ਤਾਂ ਰਾਬੀਆ ਇੱਕ ਪਲ ਦੇ ਲਈ ਵੀ ਮੇਰੇ ਅੱਖਾਂ ਦੇ ਸਾਹਮਣੇ ਤੋਂ ਨਹੀਂ ਹਟ ਰਹੀ ਸੀ। ਉਹ ਇੱਕ ਮਾਸੂਮ ਜਿਹੀ ਬੱਚੀ ਸੀ, ਬਹੁਤ ਸ਼ਰਮੀਲੀ ਸੀ ਅਤੇ ਜ਼ਿਆਦਾ ਬੋਲਦੀ ਵੀ ਨਹੀਂ ਸੀ। ਮੈਂ ਜਦੋਂ ਵੀ ਉਹਨਾਂ ਦੇ ਘਰ ਜਾਂਦੀ, ਮੈਂ ਉਸ ਦਾ ਹਾਲ ਚਾਲ ਪੁੱਛਣ ਦੀ ਕੋਸ਼ਿਸ਼ ਕਰਦੀ ਤਾਂ ਉਹ ਸ਼ਰਮਾਉਂਦੀ ਹੋਈ ਸਿਰ ਝੁਕਾ ਲੈਂਦੀ ਸੀ। ਪਰ ਅੱਜ ਤਾਂ ਉਸ ਦੇ ਰੰਗ ਢੰਗ ਬਦਲੇ ਹੋਏ ਸਨ। ਉਹ ਆਪਣੀ ਬੇਗੁਨਾਹੀ ਸਾਬਤ ਕਰਨ ਦੀ ਬਹੁਤ ਕੋਸ਼ਿਸ਼ ਕਰ ਰਹੀ ਸੀ। ਇੱਕ ਪਲ ਦੇ ਲਈ ਤਾਂ ਮੈਨੂੰ ਵੀ ਯਕੀਨ ਆ ਗਿਆ ਸੀ ਕਿ ਉਹ ਸੱਚਮੁੱਚ ਹੀ ਬੇਕਸੂਰ ਹੈ, ਪਰ ਫਿਰ ਦਿਮਾਗ ਨੇ ਇਸ ਗੱਲ ਨੂੰ ਨਹੀਂ ਮੰਨਿਆ ਸੀ। ਉਹ ਬੱਚੀ ਕਦੇ ਵੀ ਬਿਨਾਂ ਮਰਦ ਦੇ ਪ੍ਰੈਗਨੈਂਟ ਨਹੀਂ ਹੋ ਸਕਦੀ ਸੀ। ਕਦੇ ਵੀ ਕੁਦਰਤ ਦੀ ਦੇਣ ਨੂੰ ਬਦਲਿਆ ਨਹੀਂ ਜਾ ਸਕਦਾ ਸੀ। ਮੇਰਾ ਦਿਲ ਤਾਂ ਚਾਹੁੰਦਾ ਸੀ ਕਿ ਮੈਂ ਸਾਜੀਆ ਨੂੰ ਕਹਿੰਦੀ ਕਿ ਜਿਸ ਤਰ੍ਹਾਂ ਵੀ ਹੋ ਸਕੇ ਉਸ ਬੱਚੀ ਉੱਤੇ ਸਖਤੀ ਕਰੋ ਅਤੇ ਉਸ ਨੂੰ ਪੁੱਛੋ ਕਿ ਇਹ ਸਭ ਕੁਝ ਕੀ ਹੈ। ਉਹ ਸੱਚ ਕਹਾਂ ਤਾਂ ਮੈਨੂੰ ਰਾਬੀਆ ਸ਼ੁਰੂ ਤੋਂ ਹੀ ਬਹੁਤ ਚੰਗੀ ਲੱਗਦੀ ਸੀ। ਮੇਰਾ ਦਿਲ ਨਹੀਂ ਚਾਹੁੰਦਾ ਸੀ ਕਿ ਕੋਈ ਵੀ ਉਸ ਦੇ ਨਾਲ ਉੱਚੀ ਆਵਾਜ਼ ਦੇ ਵਿੱਚ ਵੀ ਗੱਲ ਕਰੇ। ਮੈਂ ਖੁਦ ਉਸ ਦੀ ਮਾਂ ਨੂੰ ਕਹਿੰਦੀ ਸੀ ਕਿ ਆਪਣੀ ਬੇਟੀ ਉੱਤੇ ਸਖਤੀ ਕਰੋ। ਮੈਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਹਕੀਕਤ ਤਾਂ ਸਾਹਮਣੇ ਆ ਹੀ ਜਾਵੇਗੀ, ਪਰ ਮੈਂ ਦੁਆ ਕਰਦੀ ਸੀ ਕਿ ਹਕੀਕਤ ਭਿਆਨਕ ਨਾ ਹੋਵੇ। ਹੁਣ ਮੈਂ ਤਕਰੀਬਨ ਹਰ ਰੋਜ਼ ਹੀ ਸਾਜੀਆ ਦੇ ਘਰ ਜਾਂਦੀ ਸੀ। ਰਾਬੀਆ ਚੁੱਪਚਾਪ ਜਿਹੀ ਬੈਠੀ ਹੁੰਦੀ ਸੀ। ਮੈਂ ਉਸ ਦਾ ਹਾਲ ਚਾਲ ਪੁੱਛਦੀ ਤਾਂ ਉਹ ਕਹਿੰਦੀ ਕਿ ਮੈਂ ਬਿਲਕੁਲ ਠੀਕ ਹਾਂ। ਇਸ ਤਰ੍ਹਾਂ ਹੀ ਦਿਨ ਲੰਘਦੇ ਜਾ ਰਹੇ ਸਨ। ਇੱਕ ਰਾਤ ਮੈਂ ਬਹੁਤ ਗੂੜ੍ਹੀ ਨੀਂਦ ਦੇ ਵਿੱਚ ਸੌਂ ਰਹੀ ਸੀ, ਜਦੋਂ ਮੇਰਾ ਮੋਬਾਈਲ ਵੱਜਿਆ ਸੀ ਤਾਂ ਜਦੋਂ ਮੈਂ ਨੰਬਰ ਦੇਖਿਆ ਤਾਂ ਸਾਜੀਆ ਦੀ ਕਾਲ ਆ ਰਹੀ ਸੀ। ਮੈਂ ਬਹੁਤ ਫਿਕਰਮੰਦ ਹੋ ਗਈ ਸੀ ਕਿ ਪਤਾ ਨਹੀਂ ਕੀ ਸਮੱਸਿਆ ਹੋ ਗਈ ਹੈ। ਮੈਂ ਜਲਦੀ ਨਾਲ ਫੋਨ ਚੱਕਿਆ ਅਤੇ ਸਾਜੀਆ ਰੋ ਰਹੀ ਸੀ। ਕਹਿਣ ਲੱਗੀ ਕਿ ਜਲਦੀ ਨਾਲ ਮੇਰੇ ਘਰ ਆ ਜਾਓ, ਰਾਬੀਆ ਦੀ ਸਿਹਤ ਬਹੁਤ ਵਿਗੜਦੀ ਜਾ ਰਹੀ ਹੈ। ਮੈਂ ਕਿਹਾ ਕਿ ਅਜੇ ਤਾਂ ਬਹੁਤ ਦਿਨ ਪਏ ਸਨ, ਤਾਂ ਫਿਰ ਕੀ ਹੋ ਗਿਆ? ਤਾਂ ਸਾਜੀਆ ਕਹਿਣ ਲੱਗੀ ਕਿ ਮੈਨੂੰ ਕੁਝ ਨਹੀਂ ਪਤਾ ਹੈ। ਉਹ ਸੌਂ ਰਹੀ ਸੀ, ਫਿਰ ਅਚਾਨਕ ਤੋਂ ਪੇਟ ਫੜ ਕੇ ਉੱਠ ਖੜ੍ਹੀ ਤੇ ਫਿਰ ਢਿੱਡ ਫੜ ਕੇ ਰੋਣ ਲੱਗੀ। ਉਸ ਦੀ ਹਾਲਤ ਬਹੁਤ ਖਰਾਬ ਹੈ। ਮੈਂ ਆਪਣੀ ਬੱਚੀ ਦੇ ਕਾਰਨ ਬਹੁਤ ਪਰੇਸ਼ਾਨ ਹਾਂ।
ਜੇਕਰ ਉਸ ਨੂੰ ਕੁਝ ਹੋ ਗਿਆ ਤਾਂ ਮੈਂ ਜਿਉਂਦੇ ਜੀ ਹੀ ਮਰ ਜਾਵਾਂਗੀ। ਮੈਂ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਹੀ ਆਉਂਦੀ ਹਾਂ ਤੁਹਾਡੇ ਕੋਲ। ਮੈਂ ਬੈੱਡ ਉੱਤੇ ਸੌਂਦੇ ਆਪਣੇ ਪਤੀ ਨੂੰ ਦੇਖਿਆ ਸੀ। ਸੋਚਿਆ ਕਿ ਉਸ ਨੂੰ ਇੱਕ ਵਾਰ ਦੱਸ ਦਿਆਂ ਕਿ ਮੈਂ ਘਰ ਤੋਂ ਬਾਹਰ ਜਾ ਰਹੀ ਹਾਂ ਅਤੇ ਫਿਰ ਸੋਚਿਆ ਕਿ ਉਹ 100 ਤਰ੍ਹਾਂ ਦੇ ਸਵਾਲ ਜਵਾਬ ਕਰਨਗੇ, ਇਸ ਤੋਂ ਚੰਗਾ ਹੋਵੇਗਾ ਮੈਂ ਉਹਨਾਂ ਦੇ ਉੱਠਣ ਤੋਂ ਪਹਿਲਾਂ ਹੀ ਵਾਪਸ ਆ ਜਾਵਾਂਗੀ। ਮੈਂ ਚੁੱਪਚਾਪ ਘਰੋਂ ਨਿਕਲ ਗਈ ਸੀ, ਕਿਉਂਕਿ ਮੈਂ ਆਪਣੇ ਪਤੀ ਨੂੰ ਰਾਬੀਆ ਦੇ ਬਾਰੇ ਵਿੱਚ ਕੁਝ ਨਹੀਂ ਦੱਸਣਾ ਚਾਹੁੰਦੀ ਸੀ। ਮੈਂ ਉਸ ਦਾ ਰਾਜ਼ ਆਪਣੇ ਦਿਲ ਵਿੱਚ ਦੱਬਿਆ ਹੋਇਆ ਸੀ। ਮੈਂ ਰਾਤ ਦੇ ਸਮੇਂ ਘਰੋਂ ਨਿਕਲੀ, ਪਰ ਮੈਂ ਅੱਜ ਥੋੜ੍ਹਾ ਜਿਹਾ ਵੀ ਘਬਰਾ ਨਹੀਂ ਰਹੀ ਸੀ, ਕਿਉਂਕਿ ਮੈਂ ਉਸ ਪਿੰਡ ਦੀ ਦਾਈ ਸੀ ਅਤੇ ਸਾਰੇ ਲੋਕ ਹੀ ਮੇਰੀ ਇੱਜ਼ਤ ਕਰਦੇ ਸਨ। ਜਦੋਂ ਮੈਂ ਸਾਜੀਆ ਦੇ ਘਰ ਦੇ ਕੋਲ ਪਹੁੰਚੀ ਤਾਂ ਉਸ ਨੂੰ ਫੋਨ ਕਰ ਦਿੱਤਾ ਕਿ ਦਰਵਾਜ਼ਾ ਖੋਲ੍ਹ ਦਿਓ। ਮੈਂ ਉਸ ਸਮੇਂ ਘਰ ਦਾ ਦਰਵਾਜ਼ਾ ਨਹੀਂ ਖੜਕਾਉਣਾ ਚਾਹੁੰਦੀ ਸੀ, ਕਿਉਂਕਿ ਫਿਰ ਮੁਹੱਲੇ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿ ਇਸ ਸਮੇਂ ਸਾਜੀਆ ਦੇ ਘਰ ਕੌਣ ਆ ਗਿਆ। ਸਾਡੇ ਸਮਾਜ ਦੇ ਵਿੱਚ ਵਿਧਵਾ ਔਰਤ ਜਿੰਨੀ ਮਰਜ਼ੀ ਸ਼ਰੀਫ ਹੋਵੇ, ਪਰ ਇੱਕ ਇੱਕ ਕਦਮ ਫੂਕ ਫੂਕ ਕੇ ਰੱਖਣਾ ਪੈਂਦਾ ਹੈ। ਲੋਕ ਛੋਟੀ ਜਿਹੀ ਗੱਲ ਦਾ ਪਹਾੜ ਬਣਾਉਣਾ ਚੰਗੀ ਤਰ੍ਹਾਂ ਜਾਣਦੇ ਹਨ ਅਤੇ ਕੋਈ ਵੀ ਗੱਲ ਸੋਚ ਸਮਝ ਕੇ ਨਹੀਂ ਕਰਦੇ। ਅਤੇ ਫਿਰ ਸਾਜੀਆ ਨੇ ਦਰਵਾਜ਼ਾ ਖੋਲ੍ਹ ਦਿੱਤਾ। ਮੈਂ ਉਸ ਦੀ ਸ਼ਕਲ ਦੇਖ ਕੇ ਜਾਣ ਗਈ ਸੀ ਕਿ ਸਮੱਸਿਆ ਜ਼ਿਆਦਾ ਵੱਧ ਗਈ ਹੈ। ਉਹ ਬਹੁਤ ਜ਼ਿਆਦਾ ਰੋ ਰਹੀ ਸੀ ਅਤੇ ਕੰਬ ਵੀ ਰਹੀ ਸੀ। ਮੇਰੇ ਕੁਝ ਵੀ ਪੁੱਛਣ ਤੋਂ ਪਹਿਲਾਂ ਸਾਜੀਆ ਮੇਰਾ ਹੱਥ ਫੜ ਕੇ ਰਾਬੀਆ ਦੇ ਕਮਰੇ ਦੇ ਵਿੱਚ ਲੈ ਗਈ ਸੀ। ਉੱਥੇ ਰਾਬੀਆ ਦਰਦ ਦੇ ਨਾਲ ਤੜਫ ਰਹੀ ਸੀ। ਮੈਂ ਉਸ ਦਾ ਚੈੱਕਅਪ ਕੀਤਾ ਤਾਂ ਉਹ ਪਤਾ ਲੱਗਿਆ ਕਿ ਬੱਚੇ ਦੀ ਪੈਦਾਇਸ਼ ਦਾ ਸਮਾਂ ਆ ਗਿਆ ਹੈ। ਅਜੇ ਤਾਂ ਉਸ ਦਾ 8ਵਾਂ ਮਹੀਨਾ ਹੀ ਸੀ। ਪਤਾ ਨਹੀਂ ਉਸ ਦੀ ਹਾਲਤ ਪਹਿਲਾਂ ਤੋਂ ਹੀ ਕਿਉਂ ਵਿਗੜ ਗਈ। ਮੈਂ ਰਾਬੀਆ ਦੀ ਹਾਲਤ ਦੇਖੀ ਤਾਂ ਮੈਂ ਸਮਝ ਗਈ ਕਿ ਇਹ ਕੇਸ ਮੇਰੇ ਵੱਸ ਦੇ ਵਿੱਚ ਨਹੀਂ ਹੈ, ਕਿਉਂਕਿ ਉਹ ਬਹੁਤ ਹੀ ਘੱਟ ਉਮਰ ਦੀ ਲੜਕੀ ਸੀ ਅਤੇ ਉਸ ਬੱਚੇ ਦੀ ਪੈਦਾਇਸ਼ ਹਸਪਤਾਲ ਦੇ ਵਿੱਚ ਹੀ ਹੋ ਸਕਦੀ ਸੀ। ਰਾਬੀਆ ਦੀ ਨਬਜ਼ ਹੁਣ ਹੌਲੀ-ਹੌਲੀ ਚੱਲ ਰਹੀ ਸੀ। ਮੈਨੂੰ ਲੱਗ ਰਿਹਾ ਸੀ ਕਿ ਹੁਣ ਉਹ ਬਚੇਗੀ ਨਹੀਂ। ਮੈਂ ਸਾਜੀਆ ਦਾ ਹੱਥ ਫੜ ਲਿਆ ਤੇ ਕਿਹਾ ਕਿ ਜੇਕਰ ਤੁਹਾਨੂੰ ਆਪਣੀ ਇੱਜ਼ਤ ਅਤੇ ਆਪਣੀ ਬੇਟੀ ਦੇ ਵਿੱਚੋਂ ਇੱਕ ਨੂੰ ਚੁਣਨਾ ਪਵੇ ਤਾਂ ਕਿਸ ਨੂੰ ਚੁਣੋਗੇ? ਸਾਜੀਆ ਰੋ ਰਹੀ ਸੀ ਅਤੇ ਬੋਲੀ ਕਿ ਮੈਂ ਰਾਬੀਆ ਨੂੰ ਚੁਣਾਂਗੀ। ਤਾਂ ਮੈਂ ਕਿਹਾ ਕਿ ਉਸ ਦਾ ਕੇਸ ਘਰ ਦੇ ਵਿੱਚ ਸੰਭਵ ਨਹੀਂ ਹੈ, ਇਸ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਦੇ ਵਿੱਚ ਲੈ ਕੇ ਜਾਣਾ ਪਵੇਗਾ। ਤੁਸੀਂ ਦੱਸੋ ਕਿ ਇਸ ਚੀਜ਼ ਦੇ ਲਈ ਸਹਿਮਤ ਹੋ? ਉਸਨੇ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ ਸੀ। ਮੈਂ ਜਲਦੀ ਨਾਲ ਆਪਣੇ ਪਤੀ ਨੂੰ ਫੋਨ ਕੀਤਾ ਤੇ ਕਿਹਾ ਕਿ ਆਪਣੀ ਵੈਨ ਸਾਜੀਆ ਦੇ ਘਰ ਲੈ ਆਓ। ਮੇਰਾ ਪਤੀ ਵੈਨ ਚਲਾਉਂਦਾ ਸੀ, ਘਰ-ਬਾਰ ਚੰਗੀ ਤਰ੍ਹਾਂ ਚੱਲਦਾ ਸੀ, ਪਰ ਫਿਰ ਵੀ ਮੈਂ ਲੋਕਾਂ ਦੇ ਲਈ ਭਲਾਈ ਦਾ ਕੰਮ ਕਰਦੀ ਸੀ। ਮੇਰੇ ਪਤੀ ਨੇ ਮੇਰੀ ਗੱਲ ਸੁਣੀ ਤੇ ਕਿਹਾ ਕਿ ਸਾਜੀਆ ਦੀ ਸਿਹਤ ਠੀਕ ਹੈ। ਮੈਂ ਕਿਹਾ ਕਿ ਹਾਂ ਹਾਂ, ਉਹਨਾਂ ਨੂੰ ਕੁਝ ਨਹੀਂ ਹੋਇਆ, ਰਾਬੀਆ ਦੀ ਤਬੀਅਤ ਠੀਕ ਨਹੀਂ ਹੈ, ਤੁਸੀਂ ਜਲਦੀ ਨਾਲ ਆ ਜਾਓ। ਸਾਜੀਆ ਨੇ ਮੇਰੇ ਵੱਲ ਦੇਖਿਆ ਅਤੇ ਬੋਲੀ, ਲੋਕ ਸਾਨੂੰ ਪੁੱਛਣਗੇ ਕਿ ਬੱਚੀ ਨੂੰ ਕੀ ਹੋ ਗਿਆ ਹੈ ਤਾਂ ਅਸੀਂ ਕੀ ਜਵਾਬ ਦੇਵਾਂਗੇ? ਮੈਂ ਕਿਹਾ ਕਿ ਪੱਥਰੀ ਦਾ ਦਰਦ ਹੈ, ਅਸੀਂ ਇਹ ਕਹਿ ਦਿਆਂਗੇ।
ਅਸੀਂ ਰਾਬੀਆ ਦੀ ਪੱਥਰੀ ਦਾ ਆਪਰੇਸ਼ਨ ਕਰਵਾਉਣ ਦੇ ਲਈ ਜਾ ਰਹੇ ਹਾਂ। ਮੈਂ ਤਾਂ ਪਿੰਡ ਦੀ ਦਾਈ ਹਾਂ, ਮੈਂ ਜੋ ਵੀ ਕਹਾਂਗੀ ਲੋਕ ਮੇਰੀ ਗੱਲ ਦਾ ਯਕੀਨ ਕਰ ਲੈਣਗੇ। ਸਾਜੀਆ ਨੇ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ। ਥੋੜ੍ਹੇ ਹੀ ਸਮੇਂ ਦੇ ਵਿੱਚ ਮੇਰਾ ਪਤੀ ਵੀ ਸਾਜੀਆ ਦੇ ਘਰ ਦੇ ਬਾਹਰ ਪਹੁੰਚ ਗਿਆ ਸੀ। ਮੈਂ ਤੇ ਸਾਜੀਆ ਨੇ ਰਾਬੀਆ ਨੂੰ ਸਹਾਰਾ ਦਿੱਤਾ ਅਤੇ ਉਸ ਨੂੰ ਵੈਨ ਦੇ ਵਿੱਚ ਬਿਠਾ ਦਿੱਤਾ ਸੀ। ਇਹ ਵਕਤ ਬਹੁਤ ਹੀ ਮੁਸ਼ਕਲ ਵਾਲਾ ਸੀ। ਸਾਜੀਆ ਆਪਣੇ ਬੱਚੇ ਨੂੰ ਕੀ ਸੰਭਾਲਦੀ, ਉਹ ਤਾਂ ਖੁਦ ਬਹੁਤ ਡਰੀ ਹੋਈ ਸੀ। ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਮੈਨੂੰ ਹੀ ਸਾਜੀਆ ਦੀ ਮੰਮੀ ਸਾਜੀਆ ਦੇ ਰਾਬੀਆ ਨੂੰ ਸੰਭਾਲਣਾ ਪੈ ਰਿਹਾ ਸੀ। ਸ਼ਹਿਰ ਦੇ ਵਿੱਚ ਇੱਕ ਨਰਸ ਮੇਰੀ ਦੋਸਤ ਸੀ। ਜਦੋਂ ਕਦੇ ਕਤਾਈ ਕੋਈ ਵੱਡਾ ਕੇਸ ਆ ਜਾਂਦਾ ਤਾਂ ਮੈਂ ਉਸ ਨੂੰ ਫੋਨ ਕਰਕੇ ਕਹਿ ਦਿੰਦੀ ਸੀ ਕਿ ਕੇਸ ਲਿਆ ਰਹੀ ਹਾਂ, ਤੁਸੀਂ ਡਾਕਟਰ ਨੂੰ ਦੱਸੋ। ਅੱਜ ਵੀ ਮੈਂ ਉਸ ਨੂੰ ਕਾਲ ਕਰ ਦਿੱਤੀ ਸੀ ਤਾਂ ਉਹ ਬੋਲੀ ਕਿ ਡਾਕਟਰ ਸਾਹਿਬ ਤਾਂ ਘਰ ਜਾ ਚੁੱਕੀ ਹੈ, ਪਰ ਮੈਂ ਉਹਨਾਂ ਨੂੰ ਤੁਹਾਡੇ ਲਈ ਹਸਪਤਾਲ ਵਿੱਚ ਬੁਲਾ ਲੈਂਦੀ ਹਾਂ। ਸਾਜੀਆ ਕਹਿਣ ਲੱਗੀ ਕਿ ਇਹ ਡਾਕਟਰ ਮੇਰੀ ਬੱਚੀ ਦੀ ਜਾਨ ਤਾਂ ਬਚਾ ਲਵੇਗੀ ਨਾ? ਮੈਂ ਉਸ ਨੂੰ ਦਿਲਾਸਾ ਦਿੱਤਾ ਤੇ ਕਿਹਾ ਕਿ ਹਾਂ ਹਾਂ ਜ਼ਰੂਰ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ, ਕੁਝ ਨਾ ਕੁਝ ਤਾਂ ਉਹ ਜ਼ਰੂਰ ਕਰੇਗੀ। ਉਹ ਬਾਹਰੋਂ ਲੰਡਨ ਦੇ ਵਿੱਚੋਂ ਪੜ੍ਹ ਕੇ ਆਈ ਹੈ, ਬਹੁਤ ਹੀ ਕਾਬਿਲ ਹੈ, ਉਹ ਤਾਂ ਮਰੀਜ਼ ਨੂੰ ਮੌਤ ਦੇ ਮੂੰਹ ਚੋਂ ਕੱਢ ਲਿਆਉਂਦੀ ਹੈ। ਖੈਰ, ਅਸੀਂ ਹਸਪਤਾਲ ਵਿੱਚ ਪਹੁੰਚੇ ਤਾਂ ਰਾਬੀਆ ਨੂੰ ਐਮਰਜੈਂਸੀ ਰੂਮ ਵਿੱਚ ਲੈ ਗਏ ਸੀ ਅਤੇ ਡਾਕਟਰ ਨੇ ਦੱਸਿਆ ਕਿ ਬੱਚੀ ਦਾ ਆਪਰੇਸ਼ਨ ਕੀਤਾ ਜਾਏਗਾ। ਸਾਜੀਆ ਨੇ ਕਾਗਜ਼ ਉੱਤੇ ਸਾਈਨ ਕਰ ਦਿੱਤੇ ਸਨ ਅਤੇ ਰਾਬੀਆ ਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਲਿਜਾਇਆ ਗਿਆ ਸੀ ਅਤੇ ਬਾਹਰ ਅਸੀਂ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀ ਅਤੇ ਅੱਲਾ ਦੀ ਮਿਹਰ ਦੇ ਨਾਲ ਇਹ ਮੁਸ਼ਕਲ ਸਮਾਂ ਵੀ ਬੀਤ ਗਿਆ ਸੀ। ਪੂਰੇ 3 ਘੰਟਿਆਂ ਦੇ ਬਾਅਦ ਡਾਕਟਰ ਆਪਰੇਸ਼ਨ ਥੀਏਟਰ ਤੋਂ ਬਾਹਰ ਆਇਆ ਸੀ ਤੇ ਨਾਲ ਇੱਕ ਨਰਸ ਵੀ ਸੀ। ਉਸ ਦੇ ਹੱਥ ਦੇ ਵਿੱਚ ਇੱਕ ਮੁਰਦਾ ਬੱਚੀ ਸੀ। ਡਾਕਟਰ ਕਹਿਣ ਲੱਗੀ ਕਿ ਅਸੀਂ ਬੱਚੀ ਨੂੰ ਤਾਂ ਨਹੀਂ ਬਚਾ ਸਕੇ, ਪਰ ਮਾਂ ਦੀ ਜਾਨ ਬਚ ਗਈ ਹੈ। ਇਹ ਗੱਲ ਸੁਣ ਕੇ ਤਾਂ ਸਾਜੀਆ ਉੱਚੀ ਉੱਚੀ ਰੋਣ ਲੱਗੀ ਸੀ ਅਤੇ ਕਹਿਣ ਲੱਗੀ ਕਿ ਹੇ ਅੱਲਾ, ਤੁਹਾਡਾ ਲੱਖ ਲੱਖ ਸ਼ੁਕਰ ਹੈ, ਤੁਸੀਂ ਮੇਰੀ ਬੱਚੀ ਨੂੰ ਬਚਾ ਲਿਆ। ਰਾਬੀਆ ਅਜੇ ਦਵਾਈਆਂ ਦੇ ਅਸਰ ਦੇ ਨਾਲ ਬੇਹੋਸ਼ ਸੀ, ਇਸ ਕਰਕੇ ਉਸਦੇ ਕੋਲ ਜਾਣ ਦੀ ਆਗਿਆ ਨਹੀਂ ਸੀ। ਡਾਕਟਰ ਕਹਿਣ ਲੱਗੀ ਕਿ ਇਸ ਬੱਚੀ ਦੀ ਮਾਂ ਕੌਣ ਹੈ? ਤਾਂ ਸਾਜੀਆ ਅੱਗੇ ਵਧੀ ਸੀ ਤਾਂ ਡਾਕਟਰ ਬੋਲੀ ਕਿ ਤੁਸੀਂ ਮੇਰੇ ਰੂਮ ਦੇ ਵਿੱਚ ਆਓ। ਡਾਕਟਰ ਇਹ ਕਹਿ ਕੇ ਚਲੀ ਗਈ। ਸਾਜੀਆ ਨੇ ਮੇਰਾ ਹੱਥ ਫੜ ਲਿਆ ਤੇ ਬੋਲੀ ਕਿ ਤੁਸੀਂ ਵੀ ਮੇਰੇ ਨਾਲ ਚੱਲੋ। ਤਾਂ ਮੈਂ ਕਿਹਾ ਕਿ ਡਾਕਟਰ ਨੇ ਤਾਂ ਸਿਰਫ ਤੁਹਾਨੂੰ ਬੁਲਾਇਆ ਹੈ, ਹੋ ਸਕਦਾ ਹੈ ਕਿ ਤੁਹਾਡੇ ਨਾਲ ਕੋਈ ਰਾਜ਼ ਦੀ ਗੱਲ ਕਰਨੀ ਹੋਵੇ, ਇਸ ਕਰਕੇ ਚੰਗਾ ਹੈ ਕਿ ਤੁਸੀਂ ਇਕੱਲੇ ਹੀ ਚਲੇ ਜਾਓ। ਸਾਜੀਆ ਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ ਸੀ ਕਿ ਤੁਹਾਡੇ ਤੋਂ ਕੁਝ ਵੀ ਲੁਕਿਆ ਨਹੀਂ ਹੈ। ਇਸ ਮੁਸ਼ਕਲ ਦੇ ਸਮੇਂ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਮੇਰੀ ਮਦਦ ਕੀਤੀ ਹੈ, ਮੈਂ ਕਦੇ ਵੀ ਨਹੀਂ ਭੁੱਲ ਸਕਾਂਗੀ। ਤੁਸੀਂ ਚਲੋ ਮੇਰੇ ਨਾਲ। ਅਸੀਂ ਦੋਵੇਂ ਹੀ ਡਾਕਟਰ ਦੇ ਰੂਮ ਵਿੱਚ ਚਲੇ ਗਏ ਤਾਂ ਉਹ ਬਹੁਤ ਗੁੱਸੇ ਦੇ ਵਿੱਚ ਲੱਗ ਰਹੀ ਸੀ। ਉਹ ਕਹਿਣ ਲੱਗੀ ਕਿ ਤੁਹਾਡੀ ਬੱਚੀ ਦੀ ਉਮਰ ਕਿੰਨੀ ਹੈ? ਸਾਜੀਆ ਨੇ ਅੱਖਾਂ ਝੁਕਾ ਲਈਆਂ ਸਨ ਅਤੇ ਬੋਲੀ, 14 ਸਾਲ ਦੀ ਹੈ। ਡਾਕਟਰ ਕਹਿਣ ਲੱਗੀ ਕਿ ਕਿਸ ਤਰ੍ਹਾਂ ਸੰਭਵ ਹੈ ਕਿ 14 ਸਾਲ ਦੀ ਬੱਚੀ ਪ੍ਰੈਗਨੈਂਟ ਹੋ ਗਈ? ਕੀ ਤੁਸੀਂ ਵਿਆਹ ਕਰ ਦਿੱਤਾ ਉਸ ਦਾ? ਸਾਜੀਆ ਰੋਣ ਲੱਗੀ ਸੀ।
ਅਤੇ ਬੋਲੀ, ਨਹੀਂ, ਮੇਰੀ ਬੇਟੀ ਵਿਆਹੀ ਹੋਈ ਨਹੀਂ ਹੈ। ਉਸ ਦੀ ਤਬੀਅਤ ਪਿਛਲੇ ਕੁਝ ਮਹੀਨਿਆਂ ਤੋਂ ਖਰਾਬ ਤੇ ਹਸਪਤਾਲ ਦੇ ਵਿੱਚੋਂ ਉਸ ਦੀ ਦਵਾਈ ਵੀ ਲੈ ਰਹੀ ਸੀ, ਪਰ ਉਹ ਠੀਕ ਨਹੀਂ ਹੋ ਰਹੀ ਸੀ। ਇਸ ਤਰ੍ਹਾਂ ਹੀ ਇੰਨੇ ਮਹੀਨੇ ਲੰਘ ਗਏ ਸਨ। ਇੱਕ ਦਿਨ ਮੇਰੀ ਬੇਟੀ ਨੇ ਮੈਨੂੰ ਦੱਸਿਆ ਕਿ ਉਹ ਪ੍ਰੈਗਨੈਂਟ ਹੈ। ਇਹ ਖਬਰ ਸੁਣ ਕੇ ਤਾਂ ਮੇਰੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ। ਮੈਂ ਜਾਂਚ ਦੇ ਲਈ ਐਸ਼ਾ ਜੀ ਨੂੰ ਬੁਲਾਇਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਬੱਚੀ ਜੋ ਕੁਝ ਕਹਿ ਰਹੀ ਸੀ ਉਹ ਸੱਚ ਕਹਿ ਰਹੀ ਸੀ। ਮੈਂ ਆਪਣੀ ਬੱਚੀ ਨੂੰ ਬਹੁਤ ਵਾਰ ਪੁੱਛਿਆ ਕਿ ਬੱਚੇ ਦਾ ਬਾਪ ਕੌਣ ਹੈ, ਤਾਂ ਉਹ ਕਹਿੰਦੀ ਹੈ ਕਿ ਮੈਂ ਬਗੈਰ ਆਦਮੀ ਦੇ ਪ੍ਰੈਗਨੈਂਟ ਹੋਈ ਹਾਂ। ਇਸ ਸਾਰੀ ਕਹਾਣੀ ਦੇ ਪਿੱਛੇ ਨਾ ਤਾਂ ਮੇਰਾ ਕਸੂਰ ਹੈ ਅਤੇ ਨਾ ਹੀ ਕਿਸੇ ਨੇ ਮੇਰੇ ਉੱਤੇ ਕੋਈ ਜ਼ੁਲਮ ਕੀਤਾ ਹੈ। ਮੈਂ ਆਪਣੀ ਬੇਟੀ ਨੂੰ ਬਹੁਤ ਵਾਰ ਪੁੱਛਿਆ, ਪਰ ਉਹ ਨਹੀਂ ਮੰਨੀ। ਹੁਣ ਤੁਸੀਂ ਹੀ ਦੱਸੋ ਕਿ ਮੇਰੀ ਬੱਚੀ ਬਗੈਰ ਆਦਮੀ ਦੇ ਪ੍ਰੈਗਨੈਂਟ ਹੋ ਗਈ ਹੈ। ਤਾਂ ਡਾਕਟਰ ਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ ਅਤੇ ਬੋਲੀ ਕਿ ਇਹ ਬੱਚੀ ਬਹੁਤ ਜ਼ੁਲਮ ਦਾ ਸ਼ਿਕਾਰ ਹੁੰਦੀ ਰਹੀ ਹੈ, ਤਾਂ ਇਹ ਪ੍ਰੈਗਨੈਂਟ ਹੋਈ ਹੈ। ਇਹ ਗੱਲ ਸੁਣ ਕੇ ਤਾਂ ਸਾਜੀਆ ਉੱਚੀ ਉੱਚੀ ਰੋਣ ਲੱਗੀ ਸੀ। ਸਾਜੀਆ ਬੋਲੀ ਕਿ ਮੇਰੇ ਉੱਤੇ ਲਾਹਨਤ ਹੋਵੇ ਕਿ ਮੈਂ ਕਿੰਨੀ ਬੁਰੀ ਮਾਂ ਹਾਂ, ਤਾਂ ਮੈਨੂੰ ਕੁਝ ਪਤਾ ਕਿਉਂ ਨਹੀਂ ਲੱਗਿਆ। ਹੁਣ ਡਾਕਟਰ ਦੇ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਸਾਜੀਆ ਦੀ ਮੰਮੀ ਅੰਦਰ ਆ ਗਈ ਸੀ। ਉਹਨਾਂ ਨੇ ਸਾਜੀਆ ਦੇ ਸਾਹਮਣੇ ਹੱਥ ਜੋੜ ਦਿੱਤੇ ਸਨ ਅਤੇ ਬੋਲੀ, ਬੇਟੀ, ਮੈਨੂੰ ਮਾਫ ਕਰ ਦਿਓ, ਤੁਸੀਂ ਕਿਵੇਂ ਜਾਣ ਸਕਦੇ ਸੀ ਇਹ ਸਭ ਕੁਝ? ਤੁਸੀਂ ਮੇਰੇ ਉੱਤੇ ਅੰਨ੍ਹਾ ਵਿਸ਼ਵਾਸ ਕਰਦੇ ਸੀ। ਤੁਸੀਂ ਕਿਤੇ ਵੀ ਜਾਂਦੇ ਸੀ ਤਾਂ ਆਪਣੀ ਬੇਟੀ ਮੇਰੇ ਕੋਲ ਛੱਡ ਕੇ ਜਾਂਦੇ ਸੀ ਅਤੇ ਮੈਂ ਹੀ ਤੁਹਾਡਾ ਵਿਸ਼ਵਾਸ ਤੋੜ ਦਿੱਤਾ। ਮੈਂ ਤੁਹਾਡੀ ਬੇਟੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਇਸ ਸਭ ਦੇ ਪਿੱਛੇ ਮੇਰਾ ਹੱਥ ਹੈ। ਇਹ ਗੱਲ ਸੁਣ ਕੇ ਸਾਜੀਆ ਕੁਰਸੀ ਉੱਤੋਂ ਉੱਠ ਕੇ ਖੜ੍ਹੀ ਹੋਈ ਤੇ ਸਾਜੀਆ ਬੋਲੀ ਕਿ ਮੰਮੀ, ਤੁਸੀਂ ਇਹ ਸਭ ਕੁਝ ਕੀ ਕਹਿ ਰਹੇ ਹੋ? ਸਾਜੀਆ ਦੀ ਮੰਮੀ ਕਹਿਣ ਲੱਗੀ, ਸਾਜੀਆ, ਜਦੋਂ ਮੇਰੇ ਘਰ ਵਿੱਚ ਤੁਸੀਂ ਪੈਦਾ ਹੋਏ ਤਾਂ ਕੁਝ ਸਾਲਾਂ ਦੇ ਬਾਅਦ ਹੀ ਤੁਹਾਡੇ ਪਾਪਾ ਦਾ ਦੇਹਾਂਤ ਹੋ ਗਿਆ ਸੀ। ਫਿਰ ਤੁਹਾਡੇ ਘਰ ਰਾਵੀਆ ਨੇ ਜਨਮ ਲਿਆ ਤਾਂ ਉਸ ਦਾ ਬਾਪ ਮਰ ਗਿਆ। ਮੈਨੂੰ ਇਸ ਤਰ੍ਹਾਂ ਲੱਗਣ ਲੱਗਿਆ ਸੀ ਕਿ ਸਾਡੇ ਘਰ ਵਿੱਚ ਜੋ ਪਹਿਲਾ ਬੱਚਾ ਪੈਦਾ ਹੁੰਦਾ ਹੈ ਤਾਂ ਉਹ ਖੁਸ਼ੀ ਨਹੀਂ, ਦੁੱਖ ਲੈ ਕੇ ਆਉਂਦਾ ਹੈ। ਮੈਂ ਨਹੀਂ ਚਾਹੁੰਦੀ ਸੀ ਕਿ ਤੁਸੀਂ ਅਤੇ ਮੈਂ ਜੋ ਦੁੱਖ ਦੇਖੇ ਹਨ ਉਹ ਮੇਰੀ ਬੱਚੀ ਰਾਬੀਆ ਆਪਣੀ ਜ਼ਿੰਦਗੀ ਦੇ ਵਿੱਚ ਝੱਲੇ। ਇਸ ਸਭ ਦੇ ਵਿੱਚੋਂ ਸਾਡੀ ਬੱਚੀ ਰਾਬੀਆ ਵੀ ਗੁਜ਼ਰੇ ਅਤੇ ਇਹ ਤਾਂ ਤੈਅ ਸੀ ਨਾ ਕਿ ਜਦੋਂ ਉਹ ਪਹਿਲੇ ਬੱਚੇ ਨੂੰ ਜਨਮ ਦੇਵੇਗੀ ਤਾਂ ਉਸ ਦਾ ਪਤੀ ਵੀ ਮਰ ਜਾਵੇਗਾ, ਤਾਂ ਮੈਂ ਇਹ ਕਿਸ ਤਰ੍ਹਾਂ ਹੋਣ ਦੇ ਸਕਦੀ ਸੀ? ਇਸ ਕਰਕੇ ਮੈਂ ਸੋਚਿਆ ਕਿ ਰਾਬੀਆ ਦਾ ਵਿਆਹ ਤੁਹਾਡੇ ਤੋਂ ਲੁਕੋ ਕੇ ਕਰ ਦਿੰਦੀ ਹਾਂ। ਜਦੋਂ ਇਹ ਬੱਚੇ ਨੂੰ ਜਨਮ ਦੇ ਦੇਵੇਗੀ ਤਾਂ ਉਹ ਬੱਚਾ ਮੈਂ ਪਾਲ ਲਵਾਂਗੀ ਅਤੇ ਉਸ ਦੇ ਪਤੀ ਨੂੰ ਕਹਿ ਦਿਆਂਗੀ ਕਿ ਰਾਬੀਆ ਨੂੰ ਤਲਾਕ ਦੇ ਦੇਵੇ। ਫਿਰ ਉਸ ਨੂੰ ਤਲਾਕ ਮਿਲ ਜਾਂਦਾ ਅਤੇ ਫਿਰ ਜਦੋਂ ਵੱਡੀ ਹੋ ਕੇ ਉਸ ਦਾ ਵਿਆਹ ਹੁੰਦਾ ਤਾਂ ਉਸ ਦੇ ਘਰ ਪੈਦਾ ਹੋਣ ਵਾਲਾ ਬੱਚਾ ਪਹਿਲਾ ਨਹੀਂ ਹੁੰਦਾ, ਉਹ ਤਾਂ ਦੂਜਾ ਹੁੰਦਾ। ਇਸ ਤਰ੍ਹਾਂ ਉਸ ਦਾ ਸੁਹਾਗ ਸਲਾਮਤ ਰਹਿੰਦਾ, ਕਿਉਂਕਿ ਸਾਨੂੰ ਪਹਿਲਾ ਬੱਚਾ ਰਾਸ ਨਹੀਂ ਆਉਂਦਾ। ਉਸ ਦਾ ਵਿਆਹ ਮੈਂ ਮੁਹੱਲੇ ਦੇ ਅਰਮਾਨ ਦੇ ਨਾਲ ਕਰਵਾ ਦਿੱਤਾ ਸੀ। ਤੁਹਾਡੀ ਗੈਰ ਮੌਜੂਦਗੀ ਦੇ ਵਿੱਚ ਮੈਂ ਉਸ ਨੂੰ 3-4 ਵਾਰ ਘਰ ਬੁਲਾਇਆ। ਜਦੋਂ ਮੈਨੂੰ ਪਤਾ ਲੱਗ ਗਿਆ ਕਿ ਰਾਬੀਆ ਪ੍ਰੈਗਨੈਂਟ ਹੈ ਤਾਂ ਮੈਂ ਉਸ ਲੜਕੇ ਨੂੰ ਕਹਿ ਦਿੱਤਾ ਕਿ ਹੁਣ ਤੁਸੀਂ ਰਾਬੀਆ ਨੂੰ ਤਲਾਕ ਦੇ ਦਿਓ, ਨਹੀਂ ਤਾਂ ਮੈਂ ਤੁਹਾਡੇ ਘਰ ਵਾਲਿਆਂ ਨੂੰ ਦੱਸ ਦੇਵਾਂਗੀ ਕਿ ਤੁਸੀਂ ਲੁੱਕ ਕੇ ਵਿਆਹ ਕੀਤਾ ਹੈ। ਉਹ ਡਰ ਗਿਆ ਤੇ ਉਸਨੇ ਤਲਾਕ ਦੇ ਦਿੱਤਾ। ਇਹ ਸਾਰੀਆਂ ਗੱਲਾਂ ਸੁਣ ਕੇ ਮੈਂ ਤਾਂ ਹੈਰਾਨ ਹੋ ਗਈ ਸੀ। ਸਾਜੀਆ ਰੋਣ ਲੱਗੀ ਅਤੇ ਬੋਲੀ, ਮੰਮੀ, ਕਿ ਤੁਸੀਂ ਇੰਨਾ ਜ਼ੁਲਮ ਕਿਉਂ ਕੀਤਾ ਮੇਰੀ ਬੇਟੀ ਉੱਤੇ? ਤੁਸੀਂ ਉਸ ਦੀ ਮਾਸੂਮੀਅਤ ਖੋਹ ਲਈ। ਡਾਕਟਰ ਨੇ ਵੀ ਸਾਜੀਆ ਦੀ ਮਾਂ ਨੂੰ ਕਸੂਰਵਾਰ ਠਹਿਰਾ ਦਿੱਤਾ ਸੀ ਕਿ ਤੁਹਾਡੀ ਇਸ ਤਰ੍ਹਾਂ ਦੀ ਗਲਤੀ ਦੇ ਕਾਰਨ ਬੱਚੀ ਦੀ ਜਾਨ ਵੀ ਜਾ ਸਕਦੀ ਸੀ। ਖੈਰ, ਕੁਝ ਦਿਨ ਰਾਬੀਆ ਦਾ ਇਲਾਜ ਚੱਲਦਾ ਰਿਹਾ ਅਤੇ ਫਿਰ ਅਸੀਂ ਰਾਬੀਆ ਨੂੰ ਪਿੰਡ ਵਿੱਚ ਵਾਪਸ ਲਿਆਂਦਾ ਸੀ। ਰਾਬੀਆ ਮੌਤ ਦੇ ਮੂੰਹ ਦੇ ਵਿੱਚੋਂ ਵਾਪਸ ਆ ਗਈ ਸੀ। ਉਸਨੇ ਵੀ ਹੱਥ ਜੋੜ ਕੇ ਆਪਣੀ ਮੰਮੀ ਤੋਂ ਮਾਫੀ ਮੰਗ ਲਈ ਸੀ ਕਿ ਅੱਜ ਤੋਂ ਬਾਅਦ ਮੈਂ ਕਦੇ ਵੀ ਤੁਹਾਡੇ ਨਾਲ ਝੂਠ ਨਹੀਂ ਬੋਲਾਂਗੀ। ਖੈਰ, ਹੁਣ ਰਾਬੀਆ ਜ਼ਿੰਦਗੀ ਦੇ ਵੱਲ ਮੁੜ ਆਈ ਹੈ ਅਤੇ ਉਸਨੇ ਹੁਣ ਫਿਰ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਹੈ। ਪਿੰਡ ਦੇ ਵਿੱਚ ਕਿਸੇ ਨੂੰ ਵੀ ਉਸਦੀ ਪ੍ਰੈਗਨੈਂਸੀ ਦੇ ਬਾਰੇ ਪਤਾ ਨਹੀਂ ਲੱਗ ਸਕਿਆ। ਮੈਂ ਅੱਜ ਵੀ ਜਦੋਂ ਇਸ ਕਿੱਸੇ ਦੇ ਬਾਰੇ ਸੋਚਦੀ ਹਾਂ ਤਾਂ ਬਹੁਤ ਤਕਲੀਫ ਹੁੰਦੀ ਹੈ। ਸਾਜੀਆ ਦੀ ਮੰਮੀ ਨੇ ਭਲਾਈ ਕਰਨ ਦੇ ਚੱਕਰ ਦੇ ਵਿੱਚ ਰਾਬੀਆ ਦੇ ਨਾਲ ਬਹੁਤ ਵੱਡਾ ਜ਼ੁਲਮ ਕੀਤਾ ਸੀ। ਹੁਣ ਤੁਸੀਂ ਲੋਕ ਹੀ ਦੱਸੋ ਕਿ ਇਸ ਦੇ ਵਿੱਚ ਸਭ ਤੋਂ ਵੱਡੀ ਗਲਤੀ ਕਿਸ ਦੀ ਸੀ, ਰਾਬੀਆ ਜਾਂ ਸਾਜੀਆ ਦੀ ਮੰਮੀ ਦੀ ਜਾਂ ਸਾਜੀਆ ਦੀ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਦੋਸਤੋ, ਸਾਡੀ ਅੱਜ ਦੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।